ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਲੜੀ ਦੇ ਤਹਿਤ ਤੁਹਾਡੇ ਤੱਕ ਉਹ ਵੀਡੀਓਜ਼ ਲੈ ਕੇ ਆ ਰਹੇ ਹਾਂ ਜਿੱਥੇ ਕਿ ਕੁਝ ਵੀਰ, ਜਿਵੇਂ ਕਿ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਅਤੇ ਆਪਣਾ ਫਰਜ਼ ਸੇਵਾ ਸੁਸਾਇਟੀ, ਬਾਬਾ ਰਤਨਦੇਵ ਸੇਵਾ ਸੁਸਾਇਟੀ ਤੇ ਇਹ ਜਨਮ ਦੁਆਰੇ ਲੇਖੇ, ਇਹ ਉਹ ਵੀਰ ਹਨ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਮਕਸਦ ਹੀ ਦੂਜਿਆਂ ਦੀ ਸੇਵਾ ਕਰਨਾ, ਦੂਜੇ ਬੇਸਹਾਰਿਆਂ ਦਾ ਸਹਾਰਾ ਬਣਨਾ ਬਣਾਇਆ ਹੋਇਆ ਹੈ। ਪਰ ਕੁਝ ਲੋਕ ਅਜਿਹੇ ਵੀ ਨੇ ਜਿਹੜੇ ਕਿ ਇਹਦੇ ਵਿੱਚ ਉਹਨਾਂ ਲੋਕਾਂ ਦੇ ਨਾਲ ਧੋਖਾ ਕਰ ਜਾਂਦੇ ਨੇ ਜੋ ਦੂਜਿਆਂ ਦੀ ਸੇਵਾ ਕਰਨੀ ਚਾਹੁੰਦੇ ਨੇ। ਤੇ ਅਜਿਹੀ ਇੱਕ ਸ਼ਖਸ ਦਾ ਖੁਲਾਸਾ ਕੀਤਾ ਇਹ ਜਨਮ ਤੁਮਾਰੇ ਲੇਖੇ ਵਾਲੇ ਵੀਰ ਨਿਰਵੈਰ ਸਿੰਘ ਨੇ, ਜਿਨ੍ਹਾਂ ਨੇ ਦੱਸਿਆ ਕਿਸ ਤਰ੍ਹਾਂ ਇੱਕ ਸ਼ਖਸ ਕਿਸੇ ਦੀ ਮਜਬੂਰੀ ਦਾ ਫਾਇਦਾ ਉਠਾਉਂਦੇ ਹੋਏ ਉਸਦੀ ਮਜਬੂਰੀ ਦੀ ਵੀਡੀਓ ਬਣਾ ਕੇ ਲੈ ਗਿਆ ਤੇ ਉਸਦੇ ਨਾਮ ਤੇ ਲੋਕਾਂ ਤੋਂ ਪੈਸੇ ਖਾ ਰਿਹਾ ਸੀ ਇਹ NGO ਵਾਲਾ। ਤੇ ਪੂਰਾ ਮਾਮਲਾ ਕੀ ਹੈ, ਤੁਹਾਨੂੰ ਦਿਖਾਉਂਦੇ ਆ। ਤੁਹਾਨੂੰ ਕੀ ਲੱਗਦਾ ਹੈ, ਅਜਿਹੇ ਲੋਕਾਂ ਤੇ ਕੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਨਹੀਂ? ਕਮੈਂਟਾਂ ਦੇ ਵਿੱਚ ਜ਼ਰੂਰ ਯੈਸ ਜਾਂ ਨੋ ਲਿਖ ਕੇ ਆਪਣੀ ਰਾਏ ਪੇਸ਼ ਕਰਿਓ। ਤੇ ਆਓ ਦੇਖੋ ਇਹ ਪੂਰੀ ਵੀਡੀਓ। ਹੋਰ ਤਾਜ਼ਾ ਖਬਰਾਂ ਦੇ ਲਈ ਅਤੇ ਇਸ ਤਰ੍ਹਾਂ ਦੀ ਵੀਡੀਓਜ਼ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਮੇਰੇ ਖਿਆਲ ਨਾਲ ਪਹਿਲੀ ਵਾਰ ਮੈਂ ਔਨਲਾਈਨ ਹੋਇਆ ਹੋਵਾਂਗਾ ਤੁਹਾਡੇ ਸਨਮੁਖ, ਤੇ ਮੈਂਸ਼ਨ ਜਿਹੜਾ ਸੀ ਟੈਗ ਲਾਇਆ ਹੋਇਆ ਤੇ ਤੁਸੀਂ ਪੜ੍ਹ ਲਿਆ ਹੋਣਾ। ਇੱਕ ਨਾ ਵੀਡੀਓ ਬਹੁਤ ਸਾਰੀ ਸੰਗਤ ਨੇ ਮੈਨੂੰ ਸੈਂਡ ਕੀਤੀ ਸੀ ਤੇ ਉਹਦੇ ਬਾਰੇ ਅਸੀਂ ਗੱਲ ਕਰਨੀ ਆ। ਤੁਸੀਂ ਇਹ ਵੀਡੀਓ ਵੇਖੀ ਹੋਣੀ ਹੈ ਜਿਹਦੇ ਵਿੱਚ ਇਹ ਇੱਕ ਸ਼ਖਸ ਹੈ ਜਿਹੜਾ ਬੇਨਤੀ ਕਰ ਰਿਹਾ ਕਿ ਮੈਨੂੰ ਇੱਕ ਰੇਹੜੀ ਤੇ ਉਹਦੇ ਉੱਤੇ ਫੁੱਲਿਆਂ ਵਾਲੀ ਜਿਹੜੀ ਪੋਪਕੋਰਨ ਜਿਹੜੀ ਮਸ਼ੀਨ ਹੈ ਉਹ ਲਾ ਕੇ ਦੇ ਦਿੱਤੀ ਜਾਵੇ। ਤੇ ਕਿਸੇ NGO ਵਾਲੇ ਨੇ ਪਤਾ ਨਹੀਂ ਇਹਦੀ ਵੀਡੀਓ ਬਣਾ ਕੇ ਪਾਈ ਹੈ ਤੇ ਆਪਣਾ ਇੱਕ ਨੰਬਰ ਮੈਂਸ਼ਨ ਕੀਤਾ ਹੋਇਆ। ਸਾਨੂੰ ਕੋਈ ਦਿੱਕਤ ਨਹੀਂ, ਕੋਈ ਅਗਰ ਹੈਲਪ ਕਰਦਾ ਹੈ ਤਾਂ ਵਧੀਆ ਗੱਲ ਕਰਨੀ ਵੀ ਚਾਹੀਦੀ ਹੈ। ਤੇ ਆਪਣਾ ਨੰਬਰ ਦੇ ਰਿਹਾ ਤੇ ਹੋ ਵੀ ਸਕਦਾ ਕਿ ਉਹ ਆਪਣਾ ਟੈਗ ਲਾ ਰਿਹਾ ਹੋਵੇ ਉਹਦੇ ਉੱਤੇ ਕਿ ਕੋਈ ਗਲਤ ਯੂਜ਼ ਨਾ ਕਰ ਲਵੇ, ਕੋਈ ਵੀ ਦਿੱਕਤ ਨਹੀਂ। ਅੱਜ ਮੇਰਾ ਲਾਈਵ ਹੋਣ ਦਾ ਭਾਵ ਇਹ ਸੀ ਕਿ ਮੈਂ ਹਰ ਵਾਰੀ ਬੇਨਤੀ ਕਰਦਾ ਹੁੰਦਾ ਕਿ ਸਭ ਤੋਂ ਪਹਿਲੇ ਜਿਹੜੀ ਸੇਵਾ ਆਪਣੇ ਘਰ ਤੋਂ ਸ਼ੁਰੂ ਕਰੋ, ਆਪਣੇ ਮਾਂ ਪਿਓ ਤੋਂ ਸ਼ੁਰੂ ਕਰੋ, ਆਪਣੇ ਪਰਿਵਾਰਕ ਮੈਂਬਰਾਂ ਤੋਂ ਸ਼ੁਰੂ ਕਰੋ। ਜਿਹੜਾ ਕੋਈ ਤੁਹਾਡਾ ਰਿਸ਼ਤੇਦਾਰ ਹੈ ਜਾਂ ਕੋਈ ਇਸ ਤਰ੍ਹਾਂ ਦਾ ਜਿਹੜਾ ਬਹੁਤਾ ਗਰੀਬ ਹੈ, ਉਹਦੀ ਤੁਸੀਂ ਹੈਲਪ ਕਰਨੀ ਸ਼ੁਰੂ ਕਰੋ। ਸਭ ਤੋਂ ਪਹਿਲੀ ਜਿਹੜੀ ਜ਼ਰੂਰੀ ਹੈਲਪ ਹੈ ਉਹ ਤੁਹਾਡੇ ਪਿੰਡ ਵਾਲਿਆਂ ਨੂੰ ਲੋੜ ਹੈ, ਤੁਹਾਡੇ ਇੱਕ ਨਗਰ ਦੇ ਵਿੱਚ ਲੋੜ ਹੈ। ਸਾਨੂੰ ਕੋਈ ਲੋੜ ਨਹੀਂ ਕਿਸੇ NGO ਵਾਲੇ ਦੇ ਕੋਲ ਜਾਣ ਦੀ, ਮੇਰੇ ਕੋਲ ਆਉਣ ਦੀ ਵੀ ਲੋੜ ਨਹੀਂ। ਮੈਨੂੰ 1 ਰੁਪਈਆ ਨਾ ਦਿੱਤਾ ਜਾਵੇ, 1 ਰੁਪਏ ਦੀ ਹੈਲਪ ਮੈਨੂੰ ਨਾ ਭੇਜੀ ਜਾਵੇ। ਜੇਕਰ ਤੁਸੀਂ ਆਪਣੇ ਪਿੰਡ ਸਾਂਭ ਲਏ, ਤੁਹਾਨੂੰ ਕਿਸੇ NGO ਦੀ ਲੋੜ ਨਹੀਂ ਪੈਣੀ, ਸਾਡੇ ਵਰਗੇ ਨਿਰਵੈਰਾਂ ਦੀ ਕੋਈ ਲੋੜ ਨਹੀਂ ਪੈਣੀ। ਮੈਂ ਹਰ ਵਾਰੀ ਬੇਨਤੀ ਕਰਦਾ ਹੁੰਦਾ ਕਿ ਤੁਸੀਂ ਆਪਣੇ ਪਿੰਡ ਤੋਂ ਸੇਵਾ ਸ਼ੁਰੂ ਕਰੋ। ਆਪਣੇ ਪਿੰਡ ਦੇ ਵਿੱਚ ਇੱਕ ਝਾਤ ਮਾਰੋ ਕਿ ਕੋਈ ਵਿਧਵਾ ਭੈਣ ਜਿਹਦਾ ਕੋਠਾ ਡਿੱਗਾ ਹੋਵੇ ਜਾਂ ਕੋਈ ਇਸ ਤਰ੍ਹਾਂ ਦਾ ਯੰਗਸਟਰ ਜਾਂ ਕੋਈ ਨੌਜਵਾਨ ਹੈ ਜਿਹੜਾ ਸ਼ਹਿਰ ਦੂਰ ਜਾਂਦਾ ਹੋਵੇ ਚੰਦ 200-300 ਰੁਪਏ ਦੇ ਲਈ, ਕੋਈ ਬਜ਼ੁਰਗ ਹੈ ਜਿਹਦਾ ਰਿਕਸ਼ਾ ਟੁੱਟਾ ਹੋਵੇ, ਤੁਹਾਡੇ ਪਿੰਡ ਦੇ ਬਾਹਰ ਬੈਠਾ ਹੋਵੇ, ਤੇ ਉਹਨਾਂ ਦੀ ਪਹਿਲੀ ਮਦਦ ਕਰੋ। ਸੋ ਆਹ ਜਿਹੜੀ ਮੈਂ ਤੁਹਾਨੂੰ ਫੋਟੋ ਦਿਖਾਈ ਹੈ ਜਿਹੜੇ ਵੀਰ ਦੀ, ਤੇ ਇਹ ਵੀਰ ਦੀ ਜਿਹੜੀ ਫੋਟੋ ਸ਼ਾਇਦ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ, ਜਿਨ੍ਹਾਂ ਨੇ ਦੇਖੀ ਹੈ ਉਹ ਪਲੀਜ਼ ਕਮੈਂਟ ਵਿੱਚ ਲਿਖਣ ਇਸ ਵੀਰ ਦੀ ਵੀਡੀਓ। ਤੇ ਆਹ ਵੀਰ ਦੀ ਵੀਡੀਓ ਹੈ, ਤੁਸੀਂ ਸਾਰਿਆਂ ਨੇ ਸ਼ਾਇਦ ਵੇਖੀ ਹੋਣੀ ਹੈ, ਹੈ ਨਾ। ਹੁਣ ਹੋਇਆ ਕੀ ਕਿ ਇਸ ਵੀਰ ਦੀ ਵੀਡੀਓ ਦੇ ਕਰਕੇ ਮੈਨੂੰ ਬਹੁਤ ਸਾਰੇ ਆਪਣੇ ਸਿੰਘਾਂ ਨੇ ਫੋਨ ਕੀਤਾ ਕਿ ਸਿੰਘ ਸਾਹਿਬ, ਤੁਸੀਂ ਬਹੁਤ ਜ਼ਿਆਦਾ ਮਤਲਬ ਲੋਕਾਂ ਨੂੰ ਰੁਜ਼ਗਾਰ ਦਿੰਦੇ ਹੋ ਤੇ ਇਸ ਵੀਰ ਨੂੰ ਰੁਜ਼ਗਾਰ ਦਿਓ, ਇਹਦੀ ਵੀਡੀਓ ਬਹੁਤ ਵਾਇਰਲ ਹੋਈ ਆ, ਜਿਹੜਾ ਖੁਦ ਰੁਜ਼ਗਾਰ ਮੰਗ ਰਿਹਾ। ਤੇ ਆਪਾਂ ਇਹਦੇ ਤੱਕ ਸੰਪਰਕ ਕੀਤਾ, ਜਿਹੜਾ ਨੰਬਰ ਉੱਪਰ ਮੈਂਸ਼ਨ ਸੀ, ਕੋਈ ਗਿੱਲ, ਮੈਂ ਉਹਦਾ ਪੂਰਾ ਨਾਮ ਨਹੀਂ ਲਊਂਗਾ, ਕੋਈ ਗਿੱਲ ਹੈ। ਤੇ ਮੈਂ ਇਹਨੂੰ ਕਾਲ ਕੀਤੀ ਤੇ ਮੈਂ ਪਰਸੋਂ ਕਾਲ ਕੀਤੀ ਸੀ, ਰਿਕਾਰਡਿੰਗ ਸਾਡੇ ਕੋਲ ਹੈ। ਤੇ ਮੈਂ ਇਹਨੂੰ ਕਿਹਾ ਕਿ ਭਾਈ ਸਾਹਿਬ ਜੀ, ਇਸ ਤਰ੍ਹਾਂ ਕਰਕੇ ਤੁਹਾਡੀ ਵੀਡੀਓ ਹੈ ਕਿ ਦੱਸੋ ਹੱਲ ਹੋਇਆ ਜਾਂ ਕਿੱਦਾਂ। ਉਹਨੂੰ ਉਹ ਸ਼ਾਇਦ ਮੈਨੂੰ ਪਹਿਲੇ ਮਿਲਿਆ ਵੀ ਆ, ਅਸੀਂ ਉਹਨੂੰ ਮਿਲੇ ਵੀ ਆ ਕਿਤੇ, ਤੇ ਮੈਨੂੰ ਉਹਨੇ ਮੇਰੀ ਆਵਾਜ਼ ਸੁਣਦੇ ਸਾਰ ਹੀ ਜਾਂ ਮੇਰਾ ਇੱਕ ਨੰਬਰ ਦੇਖਦੇ ਸਾਰ ਹੀ ਜਿਹੜਾ ਮੇਰੀ ਆਵਾਜ਼ ਤੋਂ ਮੈਨੂੰ ਉਹਨੇ ਆਇਡੈਂਟੀਫਾਈ ਕਰ ਲਿਆ ਤੇ ਮੈਨੂੰ ਕਹਿੰਦਾ, ਨਿਰਵੈਰ ਭਾਜੀ, ਇਹਦੀ ਹੈਲਪ ਹੋ ਗਈ ਹੈ। ਅਸੀਂ ਕਿਹਾ ਜੀ ਬਹੁਤ ਵਧੀਆ ਗੱਲ ਹੈ, ਹੈਲਪ ਹੋ ਗਈ ਹੈ, ਤੇ ਅਸੀਂ ਫਿਰ ਫੋਨ ਕੱਟ ਦਿੱਤਾ। ਰਿਕਾਰਡਿੰਗ ਸਾਡੇ ਕੋਲ ਹੈ। ਤੇ ਅੱਜ ਅਸੀਂ ਸਾਡਾ ਕੋਈ ਸਿੰਘ ਸੀ ਤੇ ਉਹਦਾ ਮੈਨੂੰ ਫੋਨ ਆਇਆ ਸਵੇਰੇ, ਕਹਿੰਦਾ ਭਾਜੀ ਮੈਂ ਉਸ ਨੂੰ ਇੱਕ ਨੰਬਰ 'ਤੇ ਕਾਲ ਕੀਤੀ ਤੇ ਉਹ ਮੁੰਡਾ ਕਹਿ ਰਿਹਾ ਕਿ ਉਹਦੀ ਹੈਲਪ ਨਹੀਂ ਹੋਈ, ਉਹ ਹਾਲੇ ਵੀ ਕਹਿ ਰਿਹਾ ਕਿ 12,000 ਰੁਪਈਆ ਭੇਜ ਦਿਓ, ਅਸੀਂ ਉਹਨੂੰ ਰੇਹੜੀ ਲੈ ਕੇ ਦੇਣੀ ਹੈਗੀ ਉਹਦੀ। ਤੇ ਮੈਂ ਥੋੜ੍ਹਾ ਜਿਹਾ ਨਾ ਸੱਸੋਪੰਚ ਪੈ ਗਿਆ, ਮੈਂ ਕਿਹਾ ਨਹੀਂ ਭਾਈ, ਤੁਸੀਂ ਝੂਠ ਬੋਲਦੇ ਹੋਣੇ, ਮੇਰੀ ਕੱਲ੍ਹ ਉਹਦੇ ਨਾਲ ਗੱਲ ਹੋਈ ਆ, ਉਹ ਵੀਰ ਕਹਿੰਦਾ ਕਿ ਉਹਦੀ ਹੈਲਪ ਹੋ ਗਈ ਹੈ, ਨਿਰਵੈਰ ਭਾਜੀ ਤੁਹਾਡੀ ਹੈਲਪ ਦੀ ਲੋੜ ਨਹੀਂ ਹੈਗੀ। ਸੋ ਅਸੀਂ ਆਪਣੇ ਕਿਸੇ ਬੰਦੇ ਕੋਲੋਂ ਦੁਬਾਰਾ ਫੋਨ ਕਰਵਾਇਆ, ਰਿਕਾਰਡਿੰਗ ਉਹਦੀ ਵੀ ਸਾਡੇ ਕੋਲ ਹੈ, ਤੇ ਜਿਹਦੇ ਵਿੱਚ ਉਹਨੇ ਉਹਨੂੰ ਸਕੈਨਰ ਤੱਕ ਭੇਜਤਾ ਆਪਣਾ ਫੋਨ ਨੰਬਰ, ਕਹਿੰਦਾ ਜੀ ਆਹ ਲਓ ਸਕੈਨਰ, ਇਹ 'ਚ ਤੁਸੀਂ ਪੈਸੇ ਪਾ ਦਿਓ। ਸੋ ਮੈਂ ਫਿਰ ਹੱਥ ਜੋੜ ਕੇ ਪੰਜਾਬੀਆਂ ਨੂੰ ਬੇਨਤੀ ਕਰਦਾ, ਆਪਣੇ ਆਪਣੇ ਪਿੰਡ ਤੁਸੀਂ ਸਾਂਭੋ, ਕਿਸੇ ਨੂੰ ਕੁਛ ਦੇਣ ਦੀ ਲੋੜ ਨਹੀਂ, ਨਿਰਵੈਰ ਨੂੰ ਵੀ ਕੁਛ ਦੇਣ ਦੀ ਲੋੜ ਨਹੀਂ। ਮੇਰੇ ਵਰਗੇ 35 ਤੁਹਾਨੂੰ ਟੱਕਰਨੇ ਨੇ ਜਿਨ੍ਹਾਂ ਨੇ ਤੁਹਾਨੂੰ ਪੰਜਾਬੀਆਂ ਦੇ ਨਾਂ ਤੋਂ ਹੀ ਠੱਗਣਾ ਹੈ। ਹੁਣ ਉਹ ਵੀ ਮੇਰਾ ਫੋਨ ਹੀ ਨਹੀਂ ਚੱਕਦਾ ਪਿਆ। ਜਦੋਂ ਮੈਂ ਉਹਨੂੰ ਕਿਹਾ ਕਿ ਭਾਈ ਸਾਹਿਬ ਜੀ, ਇਸ ਤਰ੍ਹਾਂ ਕਰਕੇ ਤੁਸੀਂ ਮੈਨੂੰ ਕੱਲ੍ਹ ਕਹਿੰਦੇ ਸੀ, ਪਹਿਲੇ ਕਹਿੰਦਾ ਭਾਜੀ ਉਹ ਮੇਰਾ ਨਾ ਦੋਸਤ ਕਹਿੰਦਾ ਪਿਆ ਸੀ। ਮੈਂ ਕਿਹਾ ਯਾਰ ਆਵਾਜ਼ ਤਾਂ ਤੇਰੀ ਸੀ, ਹੁਣ ਉਹ ਮੁੱਕਰ ਗਿਆ। ਰਿਕਾਰਡਿੰਗ ਸਾਡੇ ਕੋਲ ਹੈ। ਅਗਰ ਉਹ ਵੀਰ ਵੀ ਇਹ ਵੀਡੀਓ ਦੇਖਦਾ ਹੋਵੇ, ਅਸੀਂ ਇਹਨੂੰ ਸ਼ਾਮ ਤੱਕ ਦਾ ਸਮਾਂ ਦਿੰਦੇ ਹਾਂ ਕਿ ਸ਼ਾਮ ਤੱਕ ਸਾਡੇ ਨਾਲ ਸੰਪਰਕ ਕਰ ਲੇ ਜਾਂ ਮੂੰਹ ਬੰਨ੍ਹ ਕੇ ਵੀ ਚਲੋ ਸਾਨੂੰ ਇੱਕ ਮਾਫੀ ਦੀ ਵੀਡੀਓ ਭੇਜ ਦੇ, ਅਸੀਂ ਉਹਦੀ ਜਿਹੜੀ ਆਡੀਓ ਉਹ ਵਾਇਰਲ ਨਹੀਂ ਕਰਾਂਗੇ। ਨਹੀਂ ਤਾਂ ਪੰਜਾਬ, ਪੰਜਾਬੀਅਤ ਤੇ ਪੰਜਾਬੀਆਂ ਨੂੰ ਜਗਾਉਣ ਦੇ ਲਈ ਮੈਨੂੰ ਉਹ ਵੀਡੀਓ ਵਾਇਰਲ ਵੀ ਕਰਨੀ ਪਏਗੀ। ਮੈਂ ਸੱਚ ਕਹਿ ਰਿਹਾ, ਅਸੀਂ ਸਵਾਏ ਅਕਾਲ ਪੁਰਖ ਤੋਂ ਕਿਸੇ ਤੋਂ ਨਹੀਂ ਡਰਦੇ ਤੇ ਨਾ ਅਸੀਂ ਡਰਨਾ। ਚਾਹੇ ਤੁਸੀਂ ਸਾਨੂੰ ਅੰਦਰ ਤੱਕ ਦੇ ਦਿਓ, ਅਸੀਂ ਅੰਦਰ ਵੀ ਜਾਣ ਨੂੰ ਤਿਆਰ ਹਾਂ, ਲੇਕਿਨ ਪੰਜਾਬ ਪੰਜਾਬੀਅਤ ਲਈ ਬੋਲਾਂਗੇ, ਹਮੇਸ਼ਾ ਹੀ ਬੋਲਦੇ ਹਾਂ ਤੇ ਬੋਲਦੇ ਹੀ ਰਹਾਂਗੇ। ਮੈਂ ਫਿਰ ਬੇਨਤੀ ਕਰਾਂਗਾ ਉਸ ਵੀਰ ਨੂੰ, ਜੇ ਤੂੰ ਮੇਰੀ ਵੀਡੀਓ ਦੇਖ ਰਿਹਾ ਬਾਈ ਜੀ, ਤੁਸੀਂ ਉਸ ਇੱਕ ਵੀਡੀਓ ਬਣਾ ਕੇ ਮੈਸੇਜ ਕਰ ਦਿਓ ਕਿ ਭਾਜੀ ਮੇਰੇ ਕੋਲ ਗਲਤੀ ਹੋ ਗਈ, ਜਾਂ ਵਾਇਸ ਮੈਸੇਜ ਭੇਜ ਦਿਓ, ਅਸੀਂ ਮੰਨਣ ਨੂੰ ਤਿਆਰ ਹਾਂ ਕਿ ਤੁਸੀਂ ਗਲਤੀ ਕੀਤੀ ਆ। ਜਿਹੜੇ ਸੇਵਾਦਾਰ ਜਿਹੜੇ ਸੇਵਾ ਕਰਦੇ ਆ, ਤੁਸੀਂ ਇੱਕ ਸੁਸਾਇਟੀ ਬਣਾਓ ਆਪਣੇ ਪਿੰਡ ਦੇ ਵਿੱਚ, ਪਹਿਲੇ ਆਪਣੇ ਪਿੰਡਾਂ ਨੂੰ ਦੇਖੋ, ਬਾਹਰ ਨਹੀਂ ਜਾਣਾ, ਕਿਸੇ ਵੀ ਬਾਹਰ ਦੀ ਮਦਦ ਨਹੀਂ ਕਰਨੀ, ਪਹਿਲੇ ਆਪਣੇ ਪਿੰਡਾਂ ਨੂੰ ਦੇਖੋ। ਪਿੰਡਾਂ ਦੇ ਵਿੱਚ ਜਾ ਕੇ ਤੁਸੀਂ ਗੱਲਬਾਤ ਕਰੋ, ਆਪਣੇ ਪਿੰਡ ਤੋਂ ਸੇਵਾ ਸ਼ੁਰੂ ਕਰੋ। ਹੁਣ ਜਿਹੜੇ ਵੀਰ NRI ਬੈਠੇ ਹੋਏ ਨੇ ਬਾਹਰ, ਉਹ ਸੇਵਾ ਇਸ ਤਰ੍ਹਾਂ ਭੇਜ ਦਿੰਦੇ ਨੇ। ਸਾਨੂੰ ਵੀ ਇਸ ਤਰ੍ਹਾਂ ਸੇਵਾ ਜਿਹੜੀ ਆਉਂਦੀ ਹੈ, ਅਸੀਂ ਨਹੀਂ ਕਹਿੰਦੇ ਕਿ ਸਾਨੂੰ ਨਹੀਂ ਸੇਵਾ ਆਉਂਦੀ ਹੈਗੀ। ਸਾਡਾ ਅਕਾਊਂਟ ਹੈ ਇਹ, ਜਨਮ ਤੁਮਾਰੇ ਲੇਖੇ ਸੇਵਾ ਦਾ ਅਕਾਊਂਟ ਹੈ, ਅਸੀਂ ਕਈ ਵਾਰੀ ਸ਼ੇਅਰ ਵੀ ਕੀਤਾ ਹੋਇਆ ਔਨਲਾਈਨ। ਤੁਸੀਂ ਜਦੋਂ ਮਰਜ਼ੀ ਸਾਡੇ ਕੋਲ ਰਿਕਾਰਡ ਮੰਗੋ, ਅਸੀਂ ਦੇਣ ਨੂੰ ਤਿਆਰ ਆ। ਮੈਂ ਫਿਰ ਬੇਨਤੀ ਕਰਾਂ, ਖਾਲਸਾ ਜੀ, ਆਪਣੇ ਪਿੰਡਾਂ ਤੋਂ ਸ਼ੁਰੂ ਕਰੋ, ਆਪਣੇ ਘਰਾਂ ਤੋਂ ਸ਼ੁਰੂ ਕਰੋ। ਸਾਡੇ ਪਿੰਡ ਦੇ ਵਿੱਚ ਬਜ਼ੁਰਗ ਰੋਂਦੇ ਪਏ ਨੇ, ਰਿਕਸ਼ੇ ਉਹਨਾਂ ਦੇ ਇੱਕ ਟੁੱਟੇ ਨੇ ਅਤੇ ਉਹਨਾਂ ਦੇ ਕੋਲ ਕੋਈ, ਉਹਨਾਂ ਨੂੰ ਕੋਈ ਪੁੱਛਦਾ ਨਹੀਂ, ਅਤੇ ਅਸੀਂ ਇਸ ਤਰ੍ਹਾਂ ਲੋਕਾਂ ਨੂੰ ਪੈਸੇ ਦਿੰਦੇ ਫਿਰਦੇ ਹਾਂ। ਮੇਰੇ ਵਰਗਿਆਂ ਨੂੰ। ਅਸੀਂ ਆਪਣੇ ਪਿੰਡਾਂ ਤੋਂ ਸ਼ੁਰੂ ਕਰੀਏ, ਆਪਣੇ ਪਿੰਡਾਂ ਦੇ ਵਿੱਚ ਵਿਧਵਾ ਭੈਣਾਂ ਨੂੰ ਜਾ ਕੇ ਦਈਏ ਅਤੇ ਫਿਰ ਜਾ ਕੇ ਉਹ ਜਿਹੜਾ ਸੇਵਾ ਜਿਹੜੀ ਗੁਰੂ ਦੇ ਹੁਕਮਾਂ ਦੇ ਵਿੱਚ ਜਿਹੜੀ ਪ੍ਰਵਾਨ ਹੋਵੇਗੀ। ਸੋ ਮੇਰੀ ਫਿਰ ਤੋਂ ਬੇਨਤੀ ਹੈ, ਪੰਜਾਬੀਓ ਜਾਗੋ। ਮੇਰੇ ਵਰਗੇ 35 ਲੋਕ ਤੁਹਾਨੂੰ ਮਿਲਣੇ ਨੇ ਜਿਹੜੇ ਤੁਹਾਨੂੰ ਠੱਗਣਗੇ। ਮੈਂ ਮੇਰੇ ਵਰਗੇ ਤਾਂ ਕਹਿ ਰਿਹਾ ਕਿ ਮੇਰੇ ਵਰਗੇ NGOs ਵਾਲੇ ਬਹੁਤ ਮਿਲਣੇ ਨੇ। ਸੋ ਇਹਨਾਂ ਤੋਂ ਬਚੋ। ਜਿਹੜੇ ਬੰਦੇ ਚੰਗੇ ਨੇ ਅਸੀਂ ਉਹਨਾਂ ਨੂੰ ਪ੍ਰਣਾਮ ਕਰਦੇ ਹਾਂ, ਫਤਿਹ ਬੁਲਾਉਂਦੇ ਹਾਂ। ਜਿਹੜੇ ਵਾਕਈ ਸੇਵਾ ਕਰਦੇ ਨੇ, ਕੁਛ NGOs ਬਹੁਤ ਵਧੀਆ ਕੰਮ ਕਰ ਰਹੀਆਂ ਨੇ, ਅਸੀਂ ਉਹਨਾਂ ਦੇ ਅੱਗੇ ਸਿਰ ਵੀ ਆਪਾਂ ਨੀਵਾਂ ਕਰਦੇ ਉਹਨਾਂ ਦੀ ਸੇਵਾ ਦੇ ਅੱਗੇ। ਪਰ ਜੇ ਤੁਸੀਂ ਕਹੋ ਕਿ ਐਵਰੀਬੋਡੀ ਇੱਕ ਜਿਹਾ ਮਤਲਬ ਹੈਗਾ ਵਾ, ਸਾਰੀ ਸੇਵਾ ਕਰਦੇ ਨੇ, that's note ਕਿ ਇਹ ਚੀਜ਼ ਨਹੀਂ ਹੈਗੀ। ਮੈਂ ਤਾਂ ਇਹੀ ਸੋਚਦਾ ਹੁੰਦਾ ਕਿ ਸਾਡੇ ਜਿਹੜੇ ਬਜ਼ੁਰਗ ਆ ਰੋਡਾਂ 'ਤੇ ਖੜ੍ਹੇ ਆ, ਇਹਨਾਂ ਨੂੰ ਕਿਉਂ ਨਹੀਂ ਦੇਖਦੇ? ਇਹ ਸਪੈਸੀਫਿਕ ਇੱਕ ਵੀਡੀਓ ਬਣਾ ਕੇ, ਮੈਂ ਜਦੋਂ ਵੀ ਕਿਸੇ ਦੀ ਵੀਡੀਓ ਦੇਖਦਾ ਉਹ ਵੀਡੀਓ ਹੁੰਦੀ ਹੈ, ਭਾਜੀ ਇਸ ਕੁੜੀ ਦਾ ਵਿਆਹ ਵਾ, ਇਸ ਕੁੜੀ ਦੀ ਹੈਲਪ ਕਰ ਦਿਓ, ਉਹ ਵੀਡੀਓ ਵਾਇਰਲ ਹੋ ਜਾਂਦੀ ਹੈ। ਇੱਕ ਵਿਆਹ ਦੀ ਵੀਡੀਓ ਜਦੋਂ ਵਾਇਰਲ ਹੁੰਦੀ ਹੈ, ਤੁਸੀਂ ਆਪ ਸੋਚੋ ਕਿ ਕਦੀ ਨਾ ਕਦੀ ਉਸ ਧੀ ਨੂੰ ਬਾਅਦ ਵਿੱਚ ਤਾਨਾ ਵੱਜਣਾ ਹੀ ਵੱਜਣਾ ਕਿ ਤੇਰਾ ਵਿਆਹ ਜਿਹੜਾ ਮੰਗ ਕੇ ਜਿਹੜਾ ਕੀਤਾ ਗਿਆ, ਕਿਸੇ NGO ਨੇ ਕੀਤਾ। ਅਸੀਂ ਉਹ ਵੀਡੀਓ ਵਾਇਰਲ ਕਾਹਤੋਂ ਕਰਨੀ ਹੈ? ਉਹ ਵੀਡੀਓ ਵਾਇਰਲ ਹੁੰਦੀ ਹੈ, ਉਹ ਤੋਂ ਬਾਅਦ ਉਹ ਤੋਂ ਮੋਟੀ ਕਮਾਈ ਇਕੱਠੀ ਹੁੰਦੀ ਹੈ, ਉਹ ਤੋਂ ਬਾਅਦ ਉਹ ਕਮਾਈ ਅੱਧੀ ਲੋੜਵੰਦ ਨੂੰ ਦੇ ਦਿੱਤੀ ਜਾਂਦੀ ਅਤੇ ਅੱਧੀ ਆਪਾਂ ਰੱਖ ਲੈਂਦੇ ਹਾਂ। ਸੋ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸੋਚਣੀਆਂ ਪੈਣੀਆਂ ਨੇ। ਸਾਡੇ ਪੰਜਾਬ ਦੇ ਵਿੱਚ ਸਾਨੂੰ ਸਕਿੱਲ ਦੀ ਲੋੜ ਹੈ, ਸਾਨੂੰ ਇੰਪਲੋਇਮੈਂਟ ਦੀ ਲੋੜ ਹੈ। ਸਾਡੇ ਬੱਚਿਆਂ ਨੂੰ ਕੰਮ ਨਹੀਂ ਆਉਂਦਾ। 12ਵੀਂ ਦੇ ਬਾਅਦ ਬੱਚਿਆਂ ਨੂੰ ਨਾ ਵੈਲਡਿੰਗ ਆਉਂਦੀ ਹੈ, ਨਾ ਕਾਰਪੈਂਟਰ, ਨਾ ਪਲੰਬਰ, ਜਿਹੜੇ ਵਧੀਆ ਕੰਮ ਨੇ, ਕਿਸੇ ਨੂੰ ਕੁਛ ਨਹੀਂ ਆਉਂਦਾ ਹੈਗਾ। ਤੁਸੀਂ ਸਾਡੇ ਇੱਥੇ ਚੌਂਕ ਹੈ ਸੋਫਟੀ ਰੋਡ 'ਤੇ ਸੁਲਤਾਨ ਮੰਦਰ, ਤੁਸੀਂ ਜਾ ਕੇ ਦੇਖ ਲਓ, ਯੰਗਸਟਰ ਮੁੰਡੇ ਜਿਹੜੇ ਖੜ੍ਹੇ ਆ ਸ਼ਾਮ ਤੱਕ ਉੱਥੇ ਹੀ ਖੜ੍ਹੇ ਰਹਿੰਦੇ ਨੇ, ਉਹਨਾਂ ਨੂੰ ਕੋਈ ਦਿਹਾੜੀ ਲੈ ਕੇ ਨਹੀਂ ਜਾਂਦਾ। ਸਾਨੂੰ ਕਿਸ ਚੀਜ਼ ਦੀ ਲੋੜ ਹੈ? ਸਾਨੂੰ ਲੋੜ ਹੈ ਸਕਿੱਲ ਦੀ। ਸਾਡੇ ਕੋਲ ਸੈਂਟਰ ਹੋਣੇ ਚਾਹੀਦੇ ਨੇ ਜਿਹਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਪਲੰਬਰ ਦਾ, ਇਲੈਕਟ੍ਰੀਸ਼ਨ ਦਾ, ਵੈਲਡਿੰਗ ਦਾ ਕੰਮ ਸਿਖਾ ਕੇ ਉਹਨਾਂ ਦੇ ਪਿੰਡਾਂ ਦੇ ਬਾਹਰ ਕੋਈ ਨਾ ਛੋਟੀ ਮੋਟੀ ਦੁਕਾਨ ਖੋਲ੍ਹ ਕੇ ਦਈਏ, ਜਿਹਦੇ ਨਾਲ ਉਹਨਾਂ ਦੀ ਰੋਟੀ ਪਾਣੀ ਚੱਲ ਸਕੇ। ਪਰ ਸਾਡੇ ਕੋਲ ਕੁਛ ਨਹੀਂ ਹੈਗਾ। ਅਸੀਂ 12ਵੀਂ ਤੱਕ ਪੜ੍ਹਦੇ ਹਾਂ ਸਰਕਾਰੀ ਸਕੂਲਾਂ ਦੇ ਵਿੱਚ, ਮੈਂ ਗਰੀਬ ਘਰਾਂ ਦੇ ਬੱਚਿਆਂ ਦੀ ਗੱਲ ਕਰ ਰਿਹਾ, 12ਵੀਂ ਤੱਕ ਪੜ੍ਹਦੇ ਹਾਂ, ਉਸ ਤੋਂ ਬਾਅਦ ਸਾਡੇ ਕੋਲ ਕੰਮ ਨਹੀਂ ਹੁੰਦਾ, ਫਿਰ ਸਾਨੂੰ ਸ਼ਹਿਰ ਆ ਕੇ ਧੱਕੇ ਖਾਣੇ ਪੈਂਦੇ ਨੇ।
ਸੋ ਪੰਜਾਬੀਓ, ਜੇ ਤੁਹਾਨੂੰ ਗੁਰੂ ਰਾਮਦਾਸ ਪਾਤਸ਼ਾਹ ਨੇ ਚੰਗੇ ਅਹੁਦਿਆਂ 'ਤੇ ਬਿਠਾਇਆ ਵਾ, ਚੰਗੀ ਸੇਵਾ ਬਖਸ਼ੀ ਹੋਈ, ਚੰਗਾ ਮਾਣ ਤਾਣ ਬਖਸ਼ਿਆ ਹੋਇਆ, ਤਾਂ ਤੁਸੀਂ ਆਪਣੇ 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 ਪਿੰਡਾਂ ਤੋਂ ਸ਼ੁਰੂ ਕਰੋ, ਆਪਣੇ ਨਗਰਾਂ ਤੋਂ ਸੇਵਾ ਸ਼ੁਰੂ ਕਰੋ, ਜਿਹਦੇ ਕਰਕੇ ਤੁਹਾਡੇ ਨਗਰ ਜਿਹੜੇ ਖੁਸ਼ਹਾਲ ਹੋਣ, ਸਾਰਾ ਜਿਹੜਾ ਪੰਜਾਬ ਹੈ ਐਵੇਂ ਅੱਗੇ ਵਧੇਗਾ। ਜੇ ਤੁਸੀਂ ਕਹੋ ਕਿ ਤੁਸੀਂ ਮੈਨੂੰ ਪੈਸੇ ਭੇਜ ਦਿਓ, ਨਿਰਵੈਰ ਇੱਕ ਹੈ, ਨਿਰਵੈਰ ਅੰਮ੍ਰਿਤਸਰ ਤੱਕ ਸੀਮਿਤ ਹੈ, ਅੰਮ੍ਰਿਤਸਰ, ਤਰਨਤਾਰਨ, ਜੰਡਿਆਲੇ ਤੱਕ ਜਾ ਸਕਦਾ। ਤੁਸੀਂ ਹਰ ਪਿੰਡ ਦੇ ਵਿੱਚ ਇੱਕ ਨਿਰਵੈਰ ਪੈਦਾ ਕਰੋ, ਤੁਸੀਂ ਮੇਰੇ ਵਾਂਗੂ ਆਪਣੇ ਪਿੰਡ ਦੇ ਵਿੱਚ ਸ਼ੁਰੂ ਕਰੋ। ਸੋ ਮੇਰੀ ਇਹੀ ਬੇਨਤੀ ਹੈ ਕਿ ਕਿਸੇ ਨੂੰ ਕੁਛ ਨਾ ਦਿਓ, ਮੈਨੂੰ ਵੀ ਕੁਛ ਦੇਣ ਦੀ ਲੋੜ ਨਹੀਂ, ਕਿਸੇ ਨੂੰ ਕੁਛ ਭੇਜਣ ਦੀ ਲੋੜ ਨਹੀਂ। ਪਲੀਜ਼ ਆਪਣੇ ਆਪਣੇ ਪਿੰਡਾਂ ਦੇ ਵਿੱਚ ਨਿਰਵੈਰ ਬਣ ਕੇ, ਆਪਣੀ ਸੋਚ ਬਦਲ ਕੇ ਆਪਣੇ ਪਿੰਡਾਂ ਦੇ ਬਜ਼ੁਰਗਾਂ ਨੂੰ, ਵਿਧਵਾ ਭੈਣਾਂ ਨੂੰ, ਜਿਹੜੇ ਵੀ ਯੰਗਸਟਰ ਨੇ ਜਿਨ੍ਹਾਂ ਦੇ ਕੋਲ ਕੰਮ ਨਹੀਂ, ਉਹਨਾਂ ਨੂੰ ਰੇਹੜੀਆਂ ਲਾ ਕੇ ਦਿਓ। ਛੋਟੇ ਕੰਮਾਂ ਦੇ ਵਿੱਚ ਪੈਸਾ ਹੈਗਾ ਜੇ। ਪਰ ਸਾਡੇ ਜਿਹੜੇ ਲੋਕ ਆ ਉਹ ਮਤਲਬ ਨਹੀਂ ਸਮਝ ਰਹੇ। ਮੈਂ ਬੜੀ ਵਾਰੀ ਬੇਨਤੀ ਕੀਤੀ, ਕਈ ਵਾਰੀ ਮੈਂ ਪੋਸਟਾਂ ਪਾਈਆਂ ਕਿ ਮੇਰੇ ਕੋਲ ਰੇਹੜੀਆਂ ਤਿਆਰ ਜੇ, ਤੁਸੀਂ ਆ ਜਾਓ, ਮੈਂ ਰੇਹੜੀ ਦੇਣ ਨੂੰ ਤਿਆਰ ਹਾਂ, ਪਰ ਸ਼ਰਮ ਦੇ ਮਾਰੇ ਵੀਰ ਨਹੀਂ ਆਉਂਦੇ। ਪਰ ਵੀਰ ਜੀ, ਤੁਸੀਂ ਇੱਕ ਗੱਲ ਨੋਟ ਕਰੋ, ਜਿਹੜਾ ਬੰਦਾ ਪਰਦੇਸੀ ਬਿਹਾਰ ਯੂਪੀ ਤੋਂ ਆ ਕੇ ਤੁਹਾਡੇ ਪਿੰਡ ਦੇ ਬਾਹਰ ਆ ਕੇ ਰੇਹੜੀ ਲਾ ਕੇ ਫਰੂਟ ਵੇਚ ਕੇ, ਗੋਲ ਗੱਪੇ ਵੇਚ ਕੇ ਆਪਣੇ ਆਪ ਨੂੰ ਪਾਲ ਰਿਹਾ, ਪਿੱਛੇ ਆਪਣੇ ਬਿਹਾਰ ਦੇ ਵਿੱਚ ਬੈਠੇ ਪਰਿਵਾਰ ਨੂੰ ਪਾਲ ਰਿਹਾ, ਤੁਸੀਂ ਉਹਨੂੰ ਜਾ ਕੇ ਪੁੱਛੋ ਕਿ ਭਾਈ ਵੀ ਇਹਦੇ ਨਾਲ ਤੈਨੂੰ ਬਚਦਾ ਕੀ ਹੈ? ਤੁਸੀਂ ਆਪ ਸੋਚੋ ਕਿ ਜਿਹੜਾ ਬੰਦਾ ਆਪ ਇੱਥੇ ਰਹਿ ਕੇ ਆਪਣੇ ਪਿੱਛੇ ਬਿਹਾਰ ਯੂਪੀ ਬੈਠੇ ਪਰਿਵਾਰ ਨੂੰ ਰੋਟੀ ਦੇ ਰਿਹਾ, ਡੈਟਸ ਮੀਨ ਕਿ ਉਸ ਕੰਮ ਦੇ ਵਿੱਚ ਅਰਨਿੰਗ ਹੈਗੀ ਹੈ, ਕੰਮ ਹੈਗਾ ਹੈ। ਪਰ ਅਸੀਂ ਨਹੀਂ ਕਰਦੇ। ਅਸੀਂ ਕਿਸੇ ਫੈਕਟਰੀ ਦੇ ਵਿੱਚ 5000, 8000, 10,000 ਦੇ ਕੰਮ ਕਰਨ ਨੂੰ ਤਿਆਰ ਹਾਂ, ਪਰ ਅਸੀਂ ਉਹ ਕੰਮ ਨਹੀਂ ਕਰਦੇ ਜਿਹੜਾ ਸਾਡੇ ਘਰ ਦੇ ਬਾਹਰ ਅਸੀਂ ਆਪਣੇ ਪਿੰਡ ਵਾਲਿਆਂ ਨੂੰ ਸਾਫ਼ ਸੁਥਰਾ ਖਵਾ ਸਕਦੇ ਹਾਂ। ਸੋ ਵੀਰ ਜੀ, ਬੇਨਤੀ ਹੈ ਕਿ ਅਜਿਹੇ ਚੋਰਾਂ ਤੋਂ ਵੀ ਬਚਿਆ ਜਾਵੇ। ਅਤੇ ਮੈਂ ਸਭ ਨੂੰ ਨਹੀਂ ਕਹਿ ਰਿਹਾ, ਬਹੁਤ ਸਾਰੀਆਂ NGOs ਬਹੁਤ ਜ਼ਿਆਦਾ ਵਧੀਆ ਕੰਮ ਕਰ ਰਹੀਆਂ ਨੇ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦੀ ਹਾਂ ਕਿ ਸਾਡੇ ਪੰਜਾਬੀਆਂ ਦੇ ਲਈ ਕੋਈ ਡਿਫਰੈਂਟ ਡਿਫਰੈਂਟ ਵੇ ਦੇ ਨਾਲ ਉਹ ਕੰਮ ਕਰ ਰਹੀਆਂ ਨੇ। ਕੋਈ ਸਕਿੱਲ ਸੈਂਟਰ ਖੋਲ੍ਹ ਰਿਹਾ, ਕੋਈ ਰੋਡ 'ਤੇ ਡਿੱਗਿਆਂ ਨੂੰ ਚੁੱਕ ਚੁੱਕ ਕੇ ਆਪਣੇ ਆਸ਼ਰਮ ਦੇ ਵਿੱਚ ਜਾ ਕੇ ਉਹਨਾਂ ਦੀ ਸੇਵਾ ਕਰ ਰਿਹਾ। ਸਾਰੇ ਹੀ ਵੀਰ ਜਿਹੜੇ ਆਪਣਾ ਕਹਿ ਲਓ ਕਿ ਉਹਨਾਂ ਦਾ ਮੈਂ ਸਤਿਕਾਰ ਕਰਦਾ, ਪਰ ਕੁਛ ਕੁ ਬੰਦਿਆਂ ਨੂੰ ਭੇਜਣ ਤੋਂ ਪਹਿਲੇ ਥੋੜ੍ਹਾ ਜਿਹਾ ਤੁਸੀਂ ਵੇਖਿਆ ਕਰੋ। ਅਤੇ ਅਸੀਂ ਸ਼ਾਮ ਨੂੰ ਜਿਹੜਾ ਅਸੀਂ ਉਹ ਚੀਜ਼ ਅਪਡੇਟ ਕਰਾਂਗੇ। ਜੇਕਰ ਉਸ ਵੀਰ ਦਾ ਮੈਸੇਜ ਜਾਂ ਮੈਨੂੰ ਕੀ ਰਿਪਲਾਈ ਮਾਫੀ ਦਾ ਨਹੀਂ ਆਇਆ, ਤਾਂ ਅਸੀਂ ਹਿੱਕ ਠੋਕ ਕੇ ਕਹਿੰਦੇ ਹਾਂ, ਪੰਜਾਬ ਪੰਜਾਬੀ ਦੇ ਲਈ ਬੋਲੇ ਸੀ ਅਤੇ ਬੋਲਦੇ ਕਰਾਵਾਂਗੇ। ਸਾਨੂੰ ਕਿਸੇ ਚੀਜ਼ ਦਾ ਡਰ ਨਹੀਂ, ਸਿਵਾਏ ਅਕਾਲ ਪੁਰਖ ਤੋਂ ਅਸੀਂ ਕਿਸੇ ਤੋਂ ਨਹੀਂ ਡਰਦੇ ਹੈਗੇ। ਜੇ ਸ਼ਾਮ ਤੱਕ ਉਸ ਵੀਰ ਨੇ ਰਿਪਲਾਈ ਕਰ ਦਿੱਤਾ ਤਾਂ ਸੰਗਤ ਜੀ ਅਸੀਂ ਉਹਨੂੰ ਮਾਫ ਕਰ ਦੇਵਾਂਗੇ, ਪਰ ਜਿੰਨਾ ਪੈਸਾ ਉਹਦੇ ਕੋਲ ਆਇਆ ਹੋਏਗਾ ਉਹ ਅਸੀਂ ਗਰੀਬ ਤੱਕ ਜਿਹੜਾ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਫਿਰ ਮੈਂ ਦੱਸ ਦੇਵਾਂ, ਆਪਣੇ ਪਿੰਡਾਂ ਤੋਂ ਸ਼ੁਰੂ ਕਰੋ, ਆਪਣੇ ਨਗਰਾਂ ਤੋਂ ਸੇਵਾ ਸ਼ੁਰੂ ਕਰੋ, ਨਿਰਵੈਰ ਵਾਂਗੂ ਆਪਣੇ ਪਿੰਡਾਂ ਦੇ ਵਿੱਚ ਇੱਕ ਟੀਮ ਬਣਾਓ, ਆਪਣੇ ਪਿੰਡਾਂ ਨੂੰ ਸਾਂਭੋ, ਕਿਸੇ ਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ। ਨਹੀਂ, ਤੈਨੂੰ ਇੱਕ ਮਿੰਟ, ਮੇਰੀ ਪਹਿਲੇ ਗੱਲ ਸੁਣ, ਇੱਧਰ ਆਓ ਤੁਸੀਂ। ਮੈਂ ਹੁਣ ਅੰਮ੍ਰਿਤਸਰ ਤੋਂ ਆਇਆ ਤੁਹਾਡੇ ਵਾਸਤੇ ਵੀਰੇ, ਸਪੈਸ਼ਲ ਆਇਆ।
ਤੇ ਤੇਰੀ ਵੀਡੀਓ ਇੰਨੀ ਵਾਇਰਲ ਹੋਈ ਆ ਤਾਂ ਤੂੰ ਫੋਨ ਨੰਬਰ ਕਿਉਂ ਨਹੀਂ ਦਿੱਤਾ? ਤੇਰੇ ਕੋਲ ਫੋਨ ਨਹੀਂ ਸੀ ਹੈਗਾ?
ਫੋਨ ਤੇ ਜੀ ਹੈਗਾ ਸੀ ਤਾਂ ਵੀਰਾਂ ਨੇ
ਹੈਂ? ਪਹਿਲੇ ਮੈਨੂੰ ਗੱਲ ਦਾ ਜਵਾਬ ਦੇ, ਤੇਰੇ ਕੋਲ ਫੋਨ ਹੈ ਨਹੀਂਗਾ ਸੀ?
ਫੋਨ ਹੈਗਾ ਸੀ ਤੇ ਉਹ ਕਹਿੰਦਾ ਸੀ ਵੀ ਮਤਲਬ ਫੋਨ ਨਹੀਂ, ਨੰਬਰ ਨਹੀਂ ਦੇਣਾ।
ਕਿਉਂ, ਕੌਣ ਕਹਿੰਦਾ ਸੀ?
ਇਹ ਜਿਹੜਾ ਵੀਰ ਆਏ ਸੀ ਵੀਡੀਓ ਪਾਉਣ।
ਜਿਹੜਾ ਵੀ
ਜਿਹੜੇ ਵੀਰ ਆਏ ਵੀਡੀਓ ਪਾਉਣ, ਉਹ ਕੀ ਕਹਿੰਦੇ?
ਆਂਦੇ ਨੰਬਰ ਨਹੀਂ ਦੇਣਾ।
ਤੂੰ ਆਪਣਾ ਨੰਬਰ ਨਹੀਂ ਦੇਣਾ।
ਹਾਂ, ਕਹਿਣਾ ਮੇਰੇ ਕੋਲ ਹੈ ਨਹੀਂ ਫੋਨ।
ਹਾਂ ਨਾ ਦਿੱਤਾ
ਇਹ ਕਹਿਣਾ ਕਿ ਮੇਰੇ ਕੋਲ ਫੋਨ ਨਹੀਂ ਹੈਗਾ।
ਹਾਂਜੀ।
ਅੱਛਾ, ਤੈਨੂੰ ਪਤਾ ਉਹਨਾਂ ਨੇ ਤੇਰੀ ਵੀਡੀਓ ਪਾਈ ਤੇ ਆਪਣਾ ਫੋਨ ਨੰਬਰ ਦਿੱਤਾ?
ਹਾਂਜੀ, ਉਹਨਾਂ ਆਪਣਾ ਲਾਇਆ ਨੰਬਰ ਤੇ।
ਤੇ ਤੈਨੂੰ ਕੀ ਪੈਸਾ ਦੇ ਕੇ ਗਏ ਆ ਹਜੇ ਤੱਕ ਕੋਈ?
ਨਾ ਜੀ, ਕੋਈ ਨਹੀਂ ਸਾਨੂੰ
ਨਹੀਂ, ਕੱਖ ਨਹੀਂ।
ਕੁਛ ਨਹੀਂ।
ਪੈਸੇ ਨਹੀਂ ਦਿੱਤੇ ਨਾ।
ਤੇ ਤੇਰੇ ਕੋਲ ਕੋਈ ਹੈਗਾ ਬੈਂਕ ਅਕਾਊਂਟ ਹੈਗਾ ਸੀ? ਉਹ ਤੇ ਕਹਿੰਦੇ ਉਹਦੇ ਕੋਲ ਹੈ ਹੀ ਨਹੀਂ ਬੈਂਕ ਅਕਾਊਂਟ ਵੀ।
ਨਹੀਂ, ਬੈਂਕ ਖਾਤਾ ਹੈਗਾ ਜੀ।
ਹੈਗਾ, ਦਿਖਾਈ ਜਰਾ ਕਿੱਥੇ ਆ।
ਹੈਗਾ ਪੈਨਸ਼ਨ ਚ ਆਉਂਦੀ ਹੈ ਜੀ ਪੈਨਸ਼ਨ।
ਆ ਵਾ, ਆ ਵਾ ਤੇਰਾ ਆ HDFC ਦਾ।
ਹਾਂਜੀ।
ਆ ਸੰਗਤ ਜੀ, ਬੈਂਕ ਖਾਤਾ ਵੀਰ ਦਾ। ਸਾਰਿਆਂ ਨੇ ਇਹਦੀ ਮੋਸਟਲੀ ਵੀਡੀਓ ਦੇਖੀ ਆ। ਵੀਰ ਦੀ ਬਾਂਹ ਨਹੀਂ ਦਿਖਾਈ ਜਰਾ, ਇਹ ਵੀਰ ਦੀ ਬਾਂਹ ਨਹੀਂ ਹੈਗੀ। ਤੇ ਤੇਰੇ ਕੋਲ ਕਿਵੇਂ ਆਏ ਸੀ ਉਹ, ਮੈਨੂੰ ਦੱਸ, ਕਿਸ ਤਰ੍ਹਾਂ ਆਈ ਤੇਰੇ ਕੋਲ?
ਐਦਾਂ ਆਏ ਸੀ ਵੀ ਅੱਗੇ ਇੱਕ ਦੋ ਵਾਰਾਂ ਦੇ ਕੇ ਗਿਆ ਸੀ ਰਾਸ਼ਨ, ਤੇ ਬਾਅਦ ਚ ਫੇਰ ਆ ਗਿਆ ਵੀ ਤੇਰੀ ਵੀਡੀਓ ਬਣਾਉਣੇ ਆ, ਤੇਰਾ ਘਰ ਬਾਹਰ ਆ ਜਿਹੜਾ ਬਣਾਉਣੇ ਆ।
ਅੱਛਾ। ਹਾਂ, ਅੱਛਾ।
ਤੇ ਬਾਅਦ ਚ ਬਣਾ ਕੇ ਤੇ ਬਾਅਦ ਸੁੱਚ ਬੰਦ ਕਰਤਾ, ਮੈਂ ਲਾਉਂਦਾ ਰਿਹਾ ਫੋਨ। ਉਹ ਇਦਾਂ ਬੜਿਆਂ ਨੇ ਫੋਨ ਕੀਤੇ ਵੀ ਤੇਰੀ ਇੰਨੀ ਵੀਡੀਓ ਵਾਇਰਲ ਹੁੰਦੀ ਆ ਵੀ ਤੂੰ ਮਤਲਬ ਕਾਰਵਾਈ ਕਰ, ਵੀ ਮੈਂ ਵੀ ਹੁਣ ਕੀ ਕਰ ਸਕਦਾ, ਵੀ ਮੇਰਾ ਫੋਨ ਵੀ ਨਹੀਂ ਚੁੱਕਦਾ ਉਹ।
ਅੱਛਾ। ਹੂੰ ਹੂੰ ਤਾਂ ਤੂੰ ਜਿਹੜਾ ਕਹਿੰਦਾ ਸੀ 12,000, ਉਹ ਕੀ ਸੀ?
ਉਹ ਬੈਂਕ ਚੋਂ ਕਹਿੰਦੇ ਵੀ ਸਾਡੇ ਪੈਸੇ ਆਏ ਆ ਤੇ ਸਾਨੂੰ ਕਢਾ ਦੇ, ਖਾਤੇ ਮੇਰਾ ਏ।
ਤੇਰੇ ਖਾਤੇ 'ਚ ਪੈਸੇ ਆਏ ਸੀ?
ਹਾਂਜੀ, 12,000 ਆਇਆ ਸੀ।
ਕਿੰਨੇ ਪੈਸੇ ਆਏ ਸੀ? ਅੱਛਾ, ਤੇ ਕੀ ਕਿਹਾ ਉਹਨਾਂ ਨੇ?
ਉਹ ਆਂਦਾ ਮੈਨੂੰ ਕਢਾ ਦੇ, ਤੇ ਮੈਂ ਕਢਾ ਕੇ ਉਹਨਾਂ ਦੇ ਹੱਥ ਦੇ ਰੱਖ।
ਅੱਛਾ, ਤੂੰ ਕੋ ਦੇ ਤੇ ਉਹ ਤੇਰੇ ਖਾਤੇ 'ਚ ਆਏ ਸੀ ਨਾ ਪੈਸੇ?
ਹੁਣ ਇਹ ਗੱਲ ਨਹੀਂ ਆਂਦੇ ਸਾਡੇ ਆ,
ਆਂਦੇ ਹੀ ਸਾਡਾ ਖਾਤਾ ਹੈ ਨੀਗਾ ਤੇ ਸਾਨੂੰ ਤੂੰ ਕਢਾ ਦੇ।
ਹੈ? ਕੀ ਕਹਿੰਦੇ?
ਸਾਡਾ ਖਾਤਾ ਨਹੀਂ ਹੈਗਾ ਤੇ ਸਾਨੂੰ ਕਢਾ ਦੇ, ਸਾਡੇ ਖਾਤੇ ਤੇ ਨਹੀਂ ਪੈਸੇ ਤੇਰੇ ਖਾਤੇ।
ਹਾਂ, ਤੇ ਲੈ ਗਏ ਪੈਸੇ ਉਹ?
ਹਾਂ, ਲੈ ਗਏ, ਲੈ ਗਏ ਜੀ।
ਪੈਸੇ ਲੈ ਗਏ।
ਤੇ ਤੈਨੂੰ ਕੁਛ ਨਹੀਂ ਦੇ ਕੇ ਗਏ?
ਨਹੀਂ ਜੀ, ਇਹਨੂੰ ਨਿਮਕੇ ਦੀ ਬੋਤਲ ਇੱਕ ਦੇ ਕੇ ਗਏ,
ਇੱਕ ਬੋਤਲ
ਠੰਡੇ ਦੀ ਬੋਤਲ
ਝੂਠ ਨਹੀਂ ਮਾਰ, ਠੰਡੀ ਠੰਡੇ ਦੀ ਬੋਤਲ ਸਾਨੂੰ ਦੇ।
ਠੰਡੇ ਦੀ ਦੇ ਗਏ, ਠੰਡੇ ਦੀ ਬੋਤਲ ਦੇ ਕੇ ਤੇਰੇ ਕੋਲ 12,000 ਰੁਪਇਆ ਕਢਾ ਕੇ ਲੈ ਗਏ,
ਹਾਂ, ਉੱਥੇ ਹੀ ਲੈ ਲਿਆ ਨਾ ਉੱਥੇ ਹੀ।
ਬੈਂਕ 'ਚ ਉੱਥੇ ਹੀ।
ਬੈਂਕ ਚੋਂ ਹੀ ਲੈ ਗਿਆ ਤੇ।
ਹਾਂ ਹਾਂ,
ਅੱਛਾ, ਤੈਨੂੰ ਨਾਲ ਖੜਿਆ ਤੇ
ਨਾਲ
ਗੱਡੀ 'ਚ ਖੜਿਆ ਜੀ, ਕਾਰ 'ਚ, ਤੇ ਕਾਰ
ਕਾਰ 'ਚ? ਹਾਂ,
ਘਰੋਂ ਖੜਿਆ, ਘਰੋਂ ਇੱਥੋਂ।
'ਚ ਮੁੜ ਕੇ ਫੇਰ ਇਹਨੂੰ ਛੱਡ ਗਏ ਆ।
ਅੱਛਾ,
ਤੇ ਮੈਂ ਉਹਨਾਂ ਨੂੰ ਆਖਿਆ ਵੀ ਵੀਰਾ ਜਿਹੜੀ ਨਿਮਕੇ ਦੀ ਬੋਤਲ ਲੈਣੀ, ਮੈਂ ਕਿਹਾ ਵੀਰੇ ਪੀ ਲਓ।
ਹਾਂ।
ਆਂਦਾ ਨਹੀਂ ਮਾਤਾ ਜੀ, ਬੱਚਿਆਂ ਤੇ ਤੁਹਾਡੇ ਹੱਥ ਲਿਆਂਦੇ।
ਮਾਤਾ, ਉਹਨਾਂ ਨੇ ਕਿੱਥੋਂ ਪੀਣੀ ਆ? 12,000 ਰੁਪਇਆ ਉਹਨਾਂ ਨੇ ਕਢਾ ਲਿਆ, 12,000 ਰੁਪਇਆ ਤੁਹਾਡੇ ਕੋਲ ਲੈ ਲਿਆ ਸੰਗਤ ਦਾ ਭੇਜਿਆ ਹੋਇਆ, ਤੇ ਉਹਨਾਂ ਨੇ ਕੀ ਕਰਨੀ ਕੋਲਡ ਡਰਿੰਕ?
ਹਾਂ, ਹਾਂਜੀ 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 ਹਾਂਜੀ। ਤੇ ਕਹਿੰਦੇ ਵੀ ਬੀਬੀ ਜੀ ਤੇਰੇ ਵਾਸਤੇ ਮਾਤਾ ਲਿਆਂਦੀ, ਪੀ ਲਓ ਤੇ ਬੱਚਿਆਂ ਨੂੰ ਪਿਆਓ।
ਹਾਂ, ਤੇ ਸਾਨੂੰ 12,000 ਦੇ ਦਿਓ।
ਤੇ ਹਾਂ, ਪੈਸੇ ਉਹਨਾਂ ਕਢਾ ਕੇ ਤੇ ਪੁੱਤ ਉੱਥੇ ਹਾਂਜੀ।
ਕਢਾ ਕੇ ਲੈ ਗਏ। ਵਾਹਿਗੁਰੂ, ਇਹ ਹਾਲਾਤ ਆ। ਤੈਨੂੰ ਹੁਣ ਤੱਕ ਕੋਈ ਪੈਸਾ ਮਿਲਿਆ ਉਹਨਾਂ ਤੋਂ? ਕੁਛ
ਨਹੀਂ
ਨਾ ਉਹਨਾਂ ਕੱਖ
ਵੀ ਕੁਛ ਨਹੀਂ ਮਿਲਿਆ।
ਜੀ, ਕੋਈ ਨਹੀਂ ਸਾਨੂੰ ਮਿਲਿਆ ਜੀ, ਸਾਨੂੰ 10 ਰੁਪਏ।
ਰਾਜੇ, ਤੇਰੀ ਵੀਡੀਓ ਬਹੁਤ ਵਾਇਰਲ ਹੋਈ ਆ, ਠੀਕ ਆ। ਤੇਰੀ ਵੀਡੀਓ ਥੱਲੇ ਬੜਿਆਂ ਨੇ ਕਮੈਂਟ ਮਾਰੇ ਭਾਜੀ, ਇਹਦੀ ਵੀਡੀਓ ਥੱਲੇ ਕਿ ਫੋਨ ਨੰਬਰ ਦਿਓ, ਫੋਨ ਨੰਬਰ ਉਹਨੇ ਆਪਣੇ ਹੀ ਪਾਏ ਆ ਸਾਰੇ, ਤੇ ਸਾਰਿਆਂ ਨੂੰ ਇਹੀ ਚੀਜ਼ ਕਹਿ ਰਿਹਾ ਕਿ ਉਹਦੇ ਕੋਲ ਫੋਨ ਨਹੀਂ ਹੈਗਾ।
ਹਾਂਜੀ, ਹਾਂ, ਹੈਗਾ ਹੈਗਾ,
ਤੇ ਤੇਰੇ ਕੋਲ ਫੋਨ ਨਹੀਂ ਸੀ ਹੈਗਾ? ਹੈਗਾ ਨਾ ਫੋਨ ਤੇਰੇ ਕੋਲ?
ਫੋਨ ਹੈਗਾ।
ਹੈਗਾ, ਨੰਬਰ ਵੀ ਹੈਗਾ ਸਾਰਾ ਕੁਝ ਹੈਗਾ।
ਫੋਨ ਵੀ ਹੈਗਾ, ਇੱਕ ਨੰਬਰ ਵੀ ਹੈਗਾ, ਪਰ ਤੇਰਾ ਨੰਬਰ ਨਹੀਂ ਦਿੱਤਾ ਗਿਆ।
ਦਿੱਤਾ ਹੀ ਨਹੀਂ ਕਿਸੇ ਨੇ।
ਨਹੀਂ ਦਿੱਤਾ ਜੀ, ਨਹੀਂ।
ਇਹ ਸਾਡੇ punjabi ਹਾਲਾਤ ਆ। ਗਰੀਬੀ ਦੇਖ ਕੇ ਤੁਹਾਨੂੰ ਤਰਸ ਆਂਦਾ ਵਾ ਤੇ ਤੁਸੀਂ NGO ਵਾਲਿਆਂ ਨੂੰ ਪੈਸੇ ਦੇ ਦਿੰਦੇ ਹੋ। ਹੁਣ ਵੀਰ ਕਹਿੰਦਾ ਕਿ 12,000 ਰੁਪਈਆ ਇੱਕ ਮੇਰੇ ਅਕਾਊਂਟ 'ਚ ਵੀ ਆਇਆ ਸੀ ਜੋ, ਤੇ ਉਹ ਉਹਨਾਂ ਨੇ ਆ ਕੇ ਮੈਨੂੰ ਠੰਡੇ ਦੀ ਬੋਤਲ ਦੇ ਦਿੱਤੀ ਆ। ਤੇ ਮਾਤਾ ਜੀ ਦੱਸਦੇ ਪਏ ਆ, ਤੇ ਠੰਡੇ ਦੀ ਬੋਤਲ ਦੇ ਕੇ ਤੇ 12,000 ਰੁਪਈਆ ਮੈਨੂੰ ਨਾਲ ਗੱਡੀ 'ਚ ਆਏ ਆ, ਬਹਾ ਕੇ ਲੈ ਕੇ ਗਏ ਆ, ਤੇ 12,000 ਰੁਪਈਆ ਵੀ ਜਿਹੜਾ ਕਢਵਾ ਲਿਆ।
ਵਾਹਿਗੁਰੂ। ਇਹ ਇਹਨਾਂ ਦੇ ਹਾਲਾਤ ਆ ਤੇ ਅਕਾਊਂਟ ਨੰਬਰ ਮੈਂ ਸਿੰਘੋ ਸ਼ੇਅਰ ਕਰ ਦਾਂਗਾ। ਤੇ ਬਾਕੀ ਇਹਦੇ ਘਰ ਦੇ ਹਾਲਾਤ ਵਾਕਈ ਮਾੜੇ ਨੇ, ਇਹੋ ਜਿਹੀ ਕੋਈ ਗੱਲ ਨਹੀਂ, ਵੀਰ ਦੀ ਬਾਂਹ ਵੀ ਨਹੀਂ ਹੈਗੀ। ਮੈਂ ਇੱਕ ਹੋਰ ਚੀਜ਼ ਦੱਸਦਾ ਵਾਂ ਕਿ ਇਹ ਜਿਹੜਾ ਵੀਰ ਹੈ, ਇਹ ਵੀਰ ਕਿਤੇ ਕੰਮ ਕਰਦਾ ਪਿਆ ਵਾ ਤੇ ਠੇਕੇਦਾਰ ਬਹੁਤ ਵਧੀਆ ਇਨਸਾਨ ਆ, ਜਿਹਨੇ ਇਹਨੂੰ ਮਤਲਬ ਕਹਿ ਲਓ ਕਿ 10,000 ਰੁਪਏ, 10,000 ਰੁਪਏ ਤੇਰੀ ਸੈਲਰੀ ਨਾ, 8,000 ਰੁਪਏ ਤੇਰੇ ਕੋਲ ਆਉਂਦਾ ਵਾ, ਬਾਕੀ PF ਵਗੈਰਾ ਤੇਰਾ ਹਨਾ ਕੱਟਿਆ ਜਾਂਦਾ।
7-8 ਕੁ ਦਿੰਦਾ।
ਬਹੁਤ ਵਧੀਆ ਇਨਸਾਨ ਆ ਜਿਹਨੇ ਇਹਦੀ ਇੱਕ ਬਾਂਹ ਨਾ ਹੋਣ ਦੇ ਬਾਵਜੂਦ ਇਹਨੂੰ ਇੱਕ ਝਾੜੂ ਪੋਚੇ ਤੇ ਉੱਥੇ ਇੱਕ ਰੱਖਿਆ ਹੋਇਆ ਤੇ ਇਹਦੀ ਰੋਟੀ ਜਿਹੜੀ ਆ ਉੱਥੋਂ ਥੋੜ੍ਹੀ ਬਹੁਤ ਚੱਲਦੀ ਸੀ। ਇਸ ਤਰ੍ਹਾਂ ਦਾ ਇਹ ਇਹਨੂੰ ਲਾਲਚ ਦੇ ਕੇ ਗਏ ਸੀ। ਕੀ ਕਿਹਾ ਸੀ ਤੈਨੂੰ ਉਹਨਾਂ ਨੇ?
ਆਂਦੇ ਵੀ ਘਰ ਘੁਰ ਬਣਾ ਦਿੰਨੇ ਆ ਤੇ ਬਾਕੀ ਤੇਰਾ ਹੋਰ ਵੀ ਜਿਹੜਾ ਨਿੱਕਾ ਮੋਟਾ ਕੰਮ ਆ ਤੇਰਾ ਕਰਕੇ ਦੇਵਾਂਗੇ,
ਹਾਂ, ਤੇ ਤੂੰ ਹਾਂ, ਅੱਛਾ, ਕਿ ਤੂੰ ਵੀਡੀਓ 'ਚ ਮਤਲਬ ਕਿ ਬਣਾ ਕੇ ਦੇ ਸਾਨੂੰ ਹਨਾ।
ਬਣਾ ਕੇ ਦੇਵਾਂਗੇ।
ਤੇ ਇਹ ਇਹਨੂੰ ਕਹਿ ਕੇ ਗਏ ਸੀ ਕਿ ਤੇਰਾ ਘਰ ਘੁਰ ਸਾਰਾ ਜਿਹੜਾ ਵਾ ਉਹ ਬਣਾ ਕੇ ਦੇਵਾਂਗੇ, ਕੰਧਾਂ ਕੁੰਧਾਂ ਜਿਹੜੀਆਂ ਉੱਚੀਆਂ ਕਰਾ ਕੇ ਦੇਵਾਂਗੇ ਤੇ ਤੂੰ ਵੀਡੀਓ ਬਣਾ ਕੇ ਦੇ ਹਨਾ, ਵੀਡੀਓ ਬਣਾ ਕੇ ਦੇ।
ਵੀਡੀਓ।
ਤੇ ਇਸ ਤਰ੍ਹਾਂ ਦੇ ਹਾਲਾਤ ਆ। ਤੇ 12,000 ਰੁਪਈਆ ਤੇਰੇ ਅਕਾਊਂਟ ਚੋਂ ਵੀ ਕਢਾ ਕੇ ਲੈ ਗਏ ਆ। ਉਹ ਕੀ ਕਿਹਾ ਸੀ ਤੈਨੂੰ ਕਿ 12,000 ਰੁਪਈਆ ਉਹਨਾਂ ਦਾ ਆਇਆ ਚ
ਆਂਦੇ ਸਾਡਾ ਵਾ, ਕਾਇਆ ਖਾਤੇ ਮੇਰੇ ਜੀ ਮੈਂ ਕਢਾ ਕੇ ਦੇ ਦਿੱਤਾ।
ਸਾਡਾ ਵਾ, ਤੇ ਤੂੰ ਕਿਉਂ ਕਢਾ ਕੇ ਦਾ? ਤੇਰੇ ਖਾਤੇ 'ਚ ਆਇਆ, ਮਤਲਬ ਤੇਰਾ ਹੋ ਗਿਆ ਰਾਜੇ,
ਹੁਣ ਇਹ ਗੱਲ ਦਾ ਮੈਨੂੰ ਨਹੀਂ ਇਹਨਾਂ ਪਤਾ ਵੀ ਮੇਰਾ
ਹੁਣ ਪਤਾ ਸਾਨੂੰ ਕੀ ਪਤਾ
ਹੈਂ?
ਵਾ।
ਸਾਡਾ ਵਾ ਮਾਤਾ, ਸਾਨੂੰ ਕਢਾ ਦੋ,
ਇੰਨੀ ਸਰਦਾਰ ਜੀ ਸਮਝ ਹੋਵੇ ਇਹਨੂੰ ਤੇ ਫਿਰ ਘੱਟ ਕਦੇ ਆ,
ਪਤਾ ਹੀ ਨਹੀਂ,
ਕਹਿੰਦੇ ਸਾਨੂੰ ਕਢਾ ਦੋ।
ਪਤਾ ਹੀ ਨਹੀਂ ਇਹਨੂੰ
ਕਢਾ ਕੇ
ਹਾਂ,
ਵਿਚਾਰੇ ਨੂੰ।
ਲੈ ਗਏ ਆ।
ਕਹਿੰਦਾ ਵੀ ਮਾਤਾ ਆਧਾਰ ਕਾਰਡ ਵੀ ਖੜਿਆ ਵਾ, ਬੈਂਕ ਖਾਤਾ ਵੀ ਖੜਿਆ, ਆਧਾਰ ਕਾਰਡ ਵੀ ਖੜਿਆ।
ਤੇ ਹਾਂ, ਅੱਛਾ, ਆਧਾਰ ਕਾਰਡ ਵੀ ਖੜਿਆ, ਕਿਉਂਕਿ ਵੈਸਟਰਨ ਤੋਂ ਪੈਸੇ ਪੂਸੇ ਆਉਂਦੇ ਹੋਣੇ ਆ, ਉਹ ਵੀ ਕਢਾ ਲਏ ਹੋਣੇ ਆ।
ਹਾਂ, ਤੇ ਪਿਲਸੜੇ ਦੀ ਆਉਂਦੀ, ਪਿਲਸ ਦਾ ਅਸੀਂ ਵੀ ਖਾਤਾ ਖੁਲਾਇਆ ਵਾ।
ਅੱਛਾ, ਵਾਹਿਗੁਰੂ ਵਾਹਿਗੁਰੂ। ਅੱਛਾ, ਉਹ ਚ ਵੀ ਕਢਾ ਕੇ ਲੈ ਗਏ ਆ।
ਹਾਂ।
ਤੇ ਸਿੰਘੋ ਆੜਾ ਹਾਲਾਤ ਇਹ ਗਰੀਬ ਨਾਲ ਠੱਗੀ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ NGO ਵਾਲਿਆਂ ਤੋਂ ਬਚੋ। ਮੈਂ ਸਾਰੀ NGOs ਨੂੰ ਨਹੀਂ ਕਹਿ ਰਿਹਾ, ਕੁਛ ਕਿ ਜਿਹੜੇ ਇਸ ਤਰ੍ਹਾਂ ਦੇ ਚਵਲ ਬੰਦੇ ਜਿਹੜੇ ਇੱਥੇ ਘੁੰਮਦੇ ਆ ਨਾ, ਤੇ ਉਹਨਾਂ ਤੋਂ ਬਚੋ। ਬਹੁਤ NGOs ਬਹੁਤ ਸੋਹਣਾ ਕੰਮ ਕਰਦੇ ਨੇ, ਪਰ ਇਹੋ ਜਿਹੀ NGO ਤੋਂ ਬਚੋ। ਇਹ ਵੀਰ ਹੈਂਡੀਕੈਪ ਹੈ, ਇਹਦਾ ਖਾਧਾ ਹੋਇਆ ਪੈਸਾ ਕਿੱਥੇ ਉਹ ਲਾਉਣਗੇ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੈਂ ਦੱਸ ਦਵਾਂ ਕਿ ਇਸ ਵੀਰ ਨੂੰ ਹਾਲੇ ਤੱਕ ਕੁਛ ਨਹੀਂ ਮਿਲਿਆ। ਵੀਰ, ਤੇਰਾ ਫੋਨ ਨੰਬਰ ਤੇ ਬੋਲੀ ਕੀ ਹੈ?
95013
95003
95013
95013, ਹਾਂ, 78712, 95013 78712।
78712। ਹਾਂਜੀ ਹਾਂਜੀ।
ਸੰਗਤ ਜੀ, ਇਹ ਵੀਰ ਦਾ ਇੱਕ ਨੰਬਰ ਹੈ, ਡਾਇਰੈਕਟ ਤੁਸੀਂ ਕਾਲ ਕਰਕੇ ਕਿਸੇ ਨੇ ਸੇਵਾ ਦੇਣੀ ਆ ਜਾਂ ਕਿਸੇ ਨੇ ਇਹਨੂੰ ਮਿਲਣਾ, ਕੋਈ ਇਨਕੁਆਇਰੀ ਕਰਨੀ ਹੈ, ਇਹਦੇ ਤੋਂ ਤੁਸੀਂ ਕਰ ਸਕਦੇ ਹੋ। ਇਹ ਫੋਨ ਤੋਂ ਫੋਨ ਕਲਾਈ ਉਸ ਨੰਬਰ ਤੇ ਉਹਨਾਂ ਦੇ, ਤੇ ਉਹਨੂੰ ਨਾ ਸੀ ਕਿ ਨਿਰਵੈਰ ਭਾਜੀ ਆਏ ਆ ਮੇਰੇ ਕੋਲ, ਕਾਲ ਕਰੀ ਜਾਣਾ, ਚੱਕਦਾ ਹੈਂਡ ਫ੍ਰੀ ਕਰਦੇ।
ਉਹ ਨੀ ਬਾਨਾ ਕੀ ਆ, ਕਿੱਦਣ ਆਉਣਾ? ਹੈਲੋ
ਪੈਸੇ ਲੈਂਦੇ ਨਾ
ਹੈਲੋ, ਮੈਂ ਕਿਹਾ ਕਿੱਦਣ ਆਉਣਾ?
ਹਾਂਜੀ ਹਾਂਜੀ, ਮੈਂ ਤੁਹਾਨੂੰ ਫੋਨ ਕਰ ਦਿੰਦਾ
ਹੁਣ
ਚਲੋ
ਕੱਲ ਸ਼ਾਮਾਂ ਤੱਕ ਜਾਂ ਪਰਸੋਂ।
ਵੀਡੀਓ ਵਾਇਰਲ ਹੋ ਗਈ।
ਅੱਬਾ ਜੀ ਉਹਨਾਂ ਦਾ ਉੱਥੋਂ ਬਾਬਾ ਖਾਲਸੇ ਦਾ ਨਿਰਵੈਰ ਸਿੰਘ ਦਾ ਫੋਨ ਆਉਣ ਡਿਆ ਸੀ ਵੀ।
ਹਾਂ ਹਾਂ, ਕੋਈ ਗੱਲ ਨਹੀਂ ਆ, ਉਹਨਾਂ ਨੂੰ ਕਹੋ ਕਿ ਸੇਵਾ ਪਹੁੰਚਾ ਦਿੰਦੇ ਤੁਹਾਡੀ। ਤੇਰੇ ਕੋਲ ਤੇਰੀ ਸੇਵਾ ਯਾਰ ਜਿਹੜੀ ਹੈਗੀ ਆ ਨਾ, ਉਹ ਪਹੁੰਚ ਜਾਂਦੀ ਹੈ।
ਕਿੰਨੀ ਆ?
ਠੀਕ ਹੈ।
ਕਿੰਨੀ ਸੇਵਾ ਕਿੰਨੀ ਭੇਜੋਗੇ ਪੁੱਛ ਲੈ।
ਹਾਂ, ਮੈਂ ਨਾ ਮੇਰੀ ਮੰਮੀ ਜ਼ਿਆਦਾ ਠੀਕ ਨਹੀਂ ਹੈਗੀ, ਉਹਨਾਂ ਨਾਲ ਵੀ ਮੇਰੀ ਤਾਂ ਨਹੀਂ ਗੱਲ ਹੋਈ।
ਅੱਛਾ ਅੱਛਾ, ਕਿੰਨੀ ਕੁ ਸੇਵਾ ਹੋਈ ਆ?
ਸੇਵਾ ਪੁੱਛ ਲੈ ਕਿੰਨੀ।
ਹੈਂ?
ਕਿੰਨੀ ਕੁ ਸੇਵਾ ਹੋਈ ਆ?
ਕਿੱਦਾਂ?
ਮੈਂ ਕਿਹਾ ਕਿੰਨੀ ਕੁ ਸੇਵਾ ਹੋਈ ਆ?
ਉਹਨੇ ਕਿਹਾ ਕਿੰਨੀ ਕੁ ਸੇਵਾ ਹੋਈ ਤੇਰੇ ਕੋਲ?
ਹੈਲੋ ਜੀ ਗੱਲ ਕਰਦਾ।
ਹੈਲੋ ਵੀਰ ਜੀ, ਵੀਰ ਜੀ, ਮੈਂ ਤੁਹਾਡੇ ਕੋਲ ਸੇਵਾ ਇਕੱਠੀ ਹੋਈ, ਕਿੰਨੀ ਕੁ ਹੋਈ ਆ? ਹੈਲੋ, ਹੈਲੋ ਵੀਰੇ, ਮੈਂ ਪੁੱਛਣਾ ਵੀ ਤੁਹਾਡੇ ਕੋਲ ਸੇਵਾ ਜਿਹੜੀ ਇਕੱਠੀ ਹੋਈ ਆ ਵੀਰ ਜੀ, ਕਿੰਨੀ ਕੁ ਹੋਈ ਆ? ਫੋਨ ਵੀ ਆਉਂਦੇ ਭਾਜੀ ਇਹਨਾਂ ਦੇ ਵੀ ਤੁਹਾਨੂੰ ਸੇਵਾ ਪਹੁੰਚੀ ਨਹੀਂ। ਉਹਦੇ ਤੇ ਡੈਡੀ ਵੀ ਨਹੀਂ ਠੀਕ, ਉਹਨੇ ਵਿਚਾਰੇ ਨੇ ਇਲਾਜ ਕਰਵਾਉਣਾ ਸੀ ਉਹਦਾ, ਉਹ ਡੇਲੀ ਫਾਈਨਾਂਸ ਤੇ ਪੈਸੇ ਚੁੱਕ ਕੇ ਤੇ ਫੇਰ ਲੱਗਾ ਕਰਵਾਉਣ।
ਸੇਵਾ ਮੇਰੀ ਗੱਲ ਸੁਣੋ, ਉਹ ਇਲਾਜ ਕਰਾਉਣ ਵਾਸਤੇ ਥੋੜੀ ਉਹਨਾਂ ਨੇ ਸੇਵਾ ਪੁਲਿਸ ਤੇ ਕਰਨੀ ਆ, ਉਹਨੇ ਇਲਾਜ ਕਰਾਉਣ ਵਾਸਤੇ ਥੋੜੀ ਕੀਤੀ ਇਹਨੇ ਸਰਕਾਰ ਵਾਸਤੇ ਕੀਤੀ ਵੀ ਜਿਹੜਾ ਇਹਨੇ ਮੰਗੀ ਆ ਪੁਲਿਸ ਉਹਨਾਂ ਨੇ ਚੀਜ਼ ਤੇ
ਤੁਸੀਂ ਆਪਣਾ ਅਕਾਊਂਟ ਨੰਬਰ ਦਿਓਗੇ ਉਹਦੇ? ਤੁਹਾਡੇ ਅਕਾਊਂਟ 'ਚ ਪੈਸੇ ਆਏ ਆ, ਤੁਹਾਡੇ ਅਕਾਊਂਟ 'ਚ ਪੈਸੇ ਆਏ ਆ ਕਿ ਨਹੀਂ ਦੋਗੇ?
ਭਾਈ ਆਪਣਾ ਨਾਲੇ ਅਕਾਊਂਟ ਨੰਬਰ ਦਿਓ ਤੁਹਾਡੇ ਅਕਾਊਂਟ। ਹੈਲੋ, ਮੈਂ ਕਿਹਾ ਆਪਣਾ ਅਕਾਊਂਟ ਨੰਬਰ ਦਿਓ, ਤੁਹਾਡੇ ਅਕਾਊਂਟ 'ਚ ਪੈਸੇ ਆਏ ਹੋਣੇ, ਮੈਂ ਸਾਨੂੰ ਫੋਨ ਆਉਣ ਡਿਆ ਵਾ।
ਜਿਹਨਾਂ ਕੁੱਤੇ ਨਾਲ ਉਹਦੇ ਨਾਲ ਗੱਲ ਕਰੋ।
ਆਹੋ,
ਉਹ ਅਕਾਊਂਟ ਨੰਬਰ ਦਿਓ।
ਉਹਨਾਂ ਦਾ ਅਕਾਊਂਟ ਨੰਬਰ ਦਿਓ।
ਹੈਲੋ,
ਮੇਰੀ ਗੱਲ ਸੁਣ,
ਹਾਂਜੀ,
ਮੈਂ ਨਾ ਇਧਰੋਂ ਥੋੜਾ ਜਿਹਾ ਫ੍ਰੀ ਹੁੰਦਾ ਵਾ ਨਾ, ਤੂੰ ਮੈਨੂੰ ਆਪਣਾ ਅਕਾਊਂਟ ਨੰਬਰ ਸੈਂਡ ਕਰ ਦੇ, ਜਿਹੜੀ ਤੇਰੀ ਸੇਵਾ ਆਈ ਹੈ ਨਾ ਉਹ ਤੇਰੇ ਅਕਾਊਂਟ ਵਿੱਚ ਸੈਂਡ ਕਰ ਦਿੰਦਾ ਵਾਂ, ਜਿੰਨੀ ਜ਼ਿਆਦਾ ਗੱਲ।
ਠੀਕ
ਉਹ ਮੇਰੀ ਨਾ ਸੁਣ ਗੱਲ ਸੋਨੂੰ, ਮੇਰੀ ਨਾ ਧਿਆਨ ਨਾਲ ਗੱਲ ਸੁਣ, ਮੈਂ ਨਿਰਵੈਰ ਬੋਲਦਾ ਹਾਂ। ਤੇ ਕਿੰਨੇ ਪੈਸੇ ਤੈਨੂੰ ਆਏ ਆ ਮੈਨੂੰ ਤੂੰ ਦੱਸ।
ਮੈਂ ਕਰ ਦਿੰਦਾ ਸਾਹਿਬ, ਕਰ
ਤੇ ਤੂੰ ਇਹਨਾਂ ਨੂੰ 4 ਦਿਨ ਤੱਕ ਜੇਕਰ ਤੂੰ ਨਾ ਨਾ ਦੇ ਕੇ ਗਿਆ ਰੇਹੜੀ, ਜੋ ਵੀ ਤੂੰ ਇਹਨਾਂ ਨੂੰ ਕਿਹਾ ਸੀ।
ਮੇਰੀ ਬੇਨਤੀ ਸੁਣਿਓ, ਮੇਰੀ ਬੇਨਤੀ ਸੁਣਿਓ, ਮੈਂ ਲਾਰਾ ਨਹੀਂ ਜੇ ਲਾਉਂਦਾ, ਮੈਂ ਸੇਵਾ ਜਿਹੜੀ ਮੇਰੇ ਕੋਲ ਸੇਵਾ ਪਈ ਨਾ, ਮੈਂ ਹੁਣੇ ਤੁਸੀਂ ਆਂਦੇ ਤੁਹਾਨੂੰ ਭੇਜ ਦੇਣਾ, ਇਹਦੇ ਅਕਾਊਂਟ ਜਾਂਦੇ ਹੁਣੇ ਭੇਜ ਦੇਣਾ।
ਹਾਂ ਹਾਂ, ਨਹੀਂ ਇਹਦੇ ਸਾਨੂੰ
ਸਰ 4 ਦਿਨ ਮੈਂ ਐਵੇਂ ਤੁਹਾਨੂੰ 4 ਦਿਨ ਦਾ ਕਹਦਾ ਵੀ ਮੈਂ 4 ਦਿਨਾਂ ਬਾਅਦ ਤੈਨੂੰ ਵਾਰ।
ਚਾ ਭੇਜ ਭੇਜ ਭੇਜ, ਮੈਂ ਤੈਨੂੰ ਇਹਦਾ ਮੈਂ ਅਕਾਊਂਟ ਨੰਬਰ ਭੇਜਦਾ। ਤੇ ਨਾਲੇ ਗੱਲ ਸੁਣ, ਤੂੰ ਨਾਲੇ ਉੱਥੇ ਤੂੰ ਕਹਿਣਾ ਇਹਦੇ ਕੋਲ ਫੋਨ ਨਹੀਂ ਹੈਗਾ, ਫੋਨ ਨੰਬਰ ਨਹੀਂ ਹੈਗਾ। ਮੈਂ ਤੇਰੇ ਸਾਰੇ ਸਟੇਟਸ ਪੜ੍ਹੇ, ਕਮੈਂਟ ਪੜ੍ਹੇ ਆ, ਤੇ ਫੋਨ ਨੰਬਰ ਕਿਉਂ ਨਹੀਂ ਹੈਗਾ ਵੀਰ ਕੋਲ? ਫੋਨ ਵੀ ਇਹਦੇ ਕੋਲ ਪਿਆ ਵਾ, ਅਕਾਊਂਟ ਨੰਬਰ ਵੀ ਇਹਦੇ ਕੋਲ ਹੈਗਾ।
ਮੇਰੀ ਬੇਨਤੀ ਸੁਣੋ, ਮੈਂ ਨਾ ਤੁਹਾਨੂੰ ਫ੍ਰੀ ਹੋ ਕੇ ਸਾਰੀ ਗੱਲਬਾਤ ਤੁਹਾਡੇ ਨਾਲ ਕਰਦਾ ਵਾਂ।
ਤੂੰ ਪਹਿਲੇ ਪੈਸੇ ਕਰ, ਤੂੰ ਪਹਿਲੇ ਪੈਸੇ ਕਰ ਇਹਨੂੰ ਪਹਿਲੇ ਟ੍ਰਾਂਸਫਰ ਇਹਦੇ ਅਕਾਊਂਟ 'ਚ ਹੁਣੇ ਭੇਜਦਾ।
ਭੇਜਿਓ ਅਕਾਊਂਟ ਭੇਜਿਓ। ਆ ਲੱਗਾ ਜੀ ਲੱਗਾ।
ਕਿੰਨੀ ਅਮਾਉਂਟ ਕਿੰਨੀ ਆ ਉਹ ਵੀ ਤੂੰ ਦੱਸ ਦੇ ਇਹਨਾਂ ਸਾਰਿਆਂ ਨੂੰ।
ਹਾਂਜੀ,
ਅਮਾਉਂਟ ਕਿੰਨੀ ਬੋਲ ਕੇ ਦੱਸ ਦੇ ਸਾਰਿਆਂ ਨੂੰ।
ਇਹ ਸਾਰੀ ਸਰ ਮੇਰੇ ਕੋਲ 9500 ਰੁਪਈਆ ਜੇ, ਤੇ ਵੀਰ ਹੈਗੇ ਸੀ ਜੇ ਦੋ ਜਣੇ, ਉਹਨਾਂ ਦਾ ਮੈਂ ਨੰਬਰ ਭੇਜ ਦਿੰਦਾ।
ਰਾਜੇ 9500 ਰੁਪਈਆ ਹਜੇ ਤੱਕ ਤੇਰੇ ਕੋਲ ਸਿਰਫ ਇੰਨਾ ਕੀ ਪੈਸੇ ਆਏ ਆ?
ਉਹਨਾਂ ਬੰਦੇ ਅੱਜ ਉਹਨਾਂ ਨੇ, ਮੇਰੀ ਬੇਨਤੀ ਸੁਣਿਓ ਸਾਹਿਬ, ਫੋਨ ਜ਼ਰੂਰ ਆਏ ਨੇ। ਉਹ ਵੀਰ ਕਹਿੰਦੇ ਸੀ ਕਿ ਅਸੀਂ ਨਾ ਆਪਣੇ ਬੰਦੇ ਭੇਜਾਂਗੇ, ਤੁਹਾਨੂੰ ਐਤਵਾਰ ਦਾ ਉਹਨਾਂ ਨੇ ਟਾਈਮ ਦਿੱਤਾ ਸੀ।
ਨਹੀਂ, ਇੱਕ ਨੰਬਰ ਨਹੀਂ, ਸਾਨੂੰ ਨਾ ਤੇਰਾ ਅਕਾਊਂਟ ਨੰਬਰ ਚਾਹੀਦਾ ਵਾ ਜਿਹੜੇ ਅਕਾਊਂਟ 'ਚ ਤੂੰ ਪੈਸੇ ਪਾਏ ਆ। ਆ ਤੂੰ ਪੈਸੇ ਫੜ ਲਾ, ਠੀਕ ਹੈ ਨਾ?
ਆਹ ਪੈਸੇ
ਇਹ ਆਪਣਾ ਹੈਗਾ 9600 ਰੁਪਈਆ, ਠੀਕ ਹੈ ਨਾ? 9600 ਰੁਪਈਆ ਜਿਹੜਾ ਉਹਨੇ ਹੁਣ ਭੇਜਿਆ। ਸੰਗਤ ਜੀ, ਹੁਣੇ ਉਹਦੇ ਨਾਲ ਫੋਨ ਤੇ ਗੱਲ ਹੋਈ ਸੀ।
ਭੇਜਿਆ।
ਕੀ ਨਾਂ ਸੀ ਉਹਦਾ ਮੁੰਡੇ ਦਾ?
ਹੂੰ।
ਸੋਨੂ। ਉਹਦੇ ਨਾਲ ਹੁਣੇ ਮੇਰੀ ਉਹਦੇ ਨਾਲ ਗੱਲ ਹੋਈ ਆ ਤੇ ਉਹ ਮੁੰਡਾ ਕਹਿੰਦਾ ਕਿ ਮੈਨੂੰ ਸਿਰਫ ਕਿੰਨੇ ਪੈਸੇ ਆਏ ਆ? 9500 ਰੁਪਈਆ।
95।
9400।
ਆ 9500 ਵੀਰ ਨੂੰ ਜਿਹੜਾ 9600 ਰੁਪਈਆ ਅਸੀਂ ਜਿਹੜਾ ਉਹ ਦੇਤਾ, ਕਿਉਂਕਿ ਖੁੱਲੇ ਪੈਸੇ ਨਹੀਂ ਸੀ ਹੈਗੇ ਸਾਡੇ ਕੋਲ। ਮਿਲ ਗਿਆ ਬਾਈ ਜੀ ਤੁਹਾਨੂੰ?
ਹਾਂਜੀ।
ਤੇ ਬਾਕੀ ਸਾਨੂੰ ਤੇ ਹੱਲੇ ਵੀ ਇਹ ਹੈ ਕਿ ਡਾਊਟ ਹੈ ਕਿ ਜਿਹੜੇ ਪੈਸੇ ਉਹਨੂੰ ਆਏ ਆ, ਉਹਨੇ ਸਿਰਫ ਸ਼ੋਅ ਨਹੀਂ ਕੀਤੇ, ਇੰਨੇ ਕੁ ਪੈਸੇ ਦਿੱਤੇ ਆ, ਬਾਕੀ ਕਹਿੰਦਾ ਮੈਨੂੰ ਕੋਈ ਨਹੀਂ ਹੈਗਾ ਨਾ। ਤੇ ਤੁਸੀਂ ਬੇਨਤੀ ਆ ਕਿ ਵੀਰ ਦਾ ਅਸੀਂ ਨੰਬਰ ਮੈਂਸ਼ਨ ਕਰ ਦਾਂਗੇ, ਜਿਨ੍ਹਾਂ ਜਿਨ੍ਹਾਂ ਨੇ ਪੈਸੇ ਭੇਜੇ ਆ ਵੀਰ ਦੇ ਨਾਲ ਸੰਪਰਕ ਕਰ ਲਿਓ, ਕਿਉਂਕਿ ਵੀਰ ਨੂੰ ਸਿਰਫ ਇਹ ਪੈਸੇ ਮਿਲੇ ਆ ਜਿਹੜਾ 9500 ਆ, 9500 ਰੁਪਈਆ ਜਿਹੜਾ ਹੈਗਾ ਵਾ। ਠੀਕ ਆ ਜੀ। ਤੇ ਬਾਕੀ ਅਰਦਾਸ ਬੇਨਤੀ ਕਿਹਨੂੰ ਕਰਨੀ ਹੈਗੀ ਆ? ਧੰਨ ਗੁਰੂ ਰਾਮਦਾਸ ਪਾਤਸ਼ਾਹ ਨੂੰ।
ਹਾਂਜੀ ਹਾਂਜੀ।
ਠੀਕ ਆ, ਜਿਹੜਾ ਸਾਰਿਆਂ ਨੂੰ ਦੇ ਕੇ ਕਦੀ ਨਹੀਂ ਪਿੱਛੇ ਹਟਦਾ, ਧੰਨ ਗੁਰੂ ਰਾਮਦਾਸ ਪਾਤਸ਼ਾਹ।
ਸੁਣਦੇ।
ਕਦੀ ਵੀ ਅਰਦਾਸ ਕਰਨੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੂੰ ਕਰਨੀ।
ਹਾਂਜੀ।
ਠੀਕ ਆ, ਇੱਕ ਗੱਲ ਯਾਦ ਰੱਖੋ, ਕਦੀ ਵੀ ਦੁੱਖ ਕਲੇਸ਼ ਕੋਈ ਘਰ 'ਚ ਮੁਸੀਬਤ ਆ ਜੇ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ ਬੋਲਣਾ, ਤੇ ਦੇਖੋ ਤੁਸੀਂ ਤੁਹਾਡੇ ਘਰ ਦੇ ਵਿੱਚ ਸਾਰਾ ਕੁਝ ਠੀਕ ਹੋ ਜਾਣਾ।
ਠੀਕ।
ਠੀਕ ਹੈ ਭੈਣੇ, ਚੱਲਣੀ ਆ ਦੋਵੇਂ ਜੀ, ਤੁਸੀਂ ਜਾਇਓ, ਤੁਸੀਂ ਚਾਹ ਪਾਣੀ ਦਾ ਆਪਣਾ ਕਰ ਲਿਓ।
ਜਾਵਾਂਗੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਨਾ? ਇਹ ਹੁਣ ਤੁਸੀਂ ਵਿਹਲੇ ਘਰੇ ਬੈਠੇ ਹੋ ਤੇ ਚਾਰ ਪੈਸੇ ਤਾਂ ਆਣਗੇ ਪਾਪਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਨਾਲੇ ਕਰਨ ਜੋਗੇ ਨੀ ਕੁਛ
ਤੇ ਵੀਰ ਤੂੰ ਜਿੱਥੇ ਕੰਮ ਕਰਦਾ ਪਿਆ ਤੈਨੂੰ 10,000 ਰੁਪਇਆ ਮਿਲਦਾ ਪਿਆ ਨਾ, ਤੂੰ ਉੱਥੇ ਹੀ ਲੱਗਾ ਰਹਿ,
ਹਾਂਜੀ ਹਾਂਜੀ।
ਲੱਗਾ ਰਹਿਣ ਥਾਂ ਥਾਂ ਤੇ ਧੱਕੇ
ਤੇਰੀ ਬੱਜੀ ਤਨਖਾਹ ਆਊਗੀ। ਤੇ ਮਾਤਾ ਜੀ ਤੁਹਾਡਾ ਚਾਹ ਪਾਣੀ ਦਾ ਕੰਮ, ਉਹ ਘਰ ਦਾ ਡੇਲੀ ਦਾ ਖਰਚਾ ਚੱਲ ਪਊਗਾ।
ਤਨਖਾਹ ਨਾਲੇ ਪੁੱਤ
ਖਰਚੇ ਚੱਲਦੇ।
ਉਹ ਤਾਂ ਹੋਰ ਵੀ ਸਾਡੀ ਬੱਚਿਆਂ ਵਾਸਤੇ ਹੈਲਪ ਕਰ ਦਿੰਦੇ ਆ।
ਹਾਂ, ਕਰ ਦਿੰਦੇ ਨਾ।
ਹਾਂ
ਮੈਂ ਉਹੀ ਤਾਂ ਕਹਿਣਾ ਭੈਣੇ, ਤੁਸੀਂ ਹੁਣ ਚਾਹ ਪਾਣੀ ਦਾ ਮੈਂ ਤੁਹਾਨੂੰ ਰੇਹੜੀ ਲਿਆ ਦਿੰਦਾ। ਗੁਰਪੇਜ, ਮੈਂ ਤੈਨੂੰ ਫੋਨ ਮੈਂ ਕਰੂੰਗਾ, ਤੂੰ ਬਾਪੂ ਜੀ ਨੂੰ ਲੈ ਕੇ ਆ ਜੀ, ਅਸੀਂ ਤੁਹਾਨੂੰ ਰੇਹੜੀ ਲਿਆ ਦਿੰਦੇ ਆ। ਠੀਕ ਹੈ? ਉਹ ਰੇਹੜੀ ਦਾ ਭਾਵੇਂ ਤੁਸੀਂ ਢੋਆ ਢੋਆਈ ਦਾ ਕੰਮ ਸ਼ੁਰੂ ਕਰ ਲਓ ਤੇ ਭਾਵੇਂ ਤੁਸੀਂ ਚਾਹ ਪਾਣੀ ਦਾ ਸ਼ੁਰੂ ਕਰ ਲਓ, ਤੁਹਾਡਾ ਕੰਮ ਵਧੀਆ ਹੋ ਜਾਣਾ।
ਹਾਂ। ਜੰਡਿਆਲੇ ਮੈਂ ਨਾ ਸਤਾ ਗਾੜੀ ਲਾ ਛੱਡਾਂਗੇ।
ਜੰਡਿਆਲੇ ਕਿਤੇ ਵੀ ਲਾ ਕੇ ਬਹਿ ਜਾਓ ਚਾਹ ਦਾ।
ਹਾਂਜੀ ਹਾਂਜੀ।
ਹਾਂ, ਕਿਤੇ ਵੀ ਚਾਹ ਪਾਣੀ ਮਾਤਾ ਜੀ ਚੱਲਣਾ ਹੀ ਚੱਲਣਾ, ਲੋਕ ਚਾਹ ਪਾਣੀ ਪੀਂਦੇ ਆ।
ਤੇ ਨਿਆਣਿਆਂ ਨੂੰ ਸਕੂਲੇ ਘਲਾ
ਤੇ ਬਾਬਾ ਜੀ ਨਾਲੇ ਤੁਹਾਡਾ ਤੋਰਾ ਫੇਰਾ ਹੋ ਜੂ,
ਹਾਂ ਹਾਂ।
ਹਾਂਜੀ ਹਾਂਜੀ।
ਤੇ 8000 ਰੁਪਈਆ 10,000 ਰੁਪਈਆ ਮੁੜ ਕੇ ਇਹਨੂੰ ਮਹੀਨੇ ਬਾਅਦ ਜਿਹੜਾ ਮਿਲਣਾ ਉਹ ਬੱਚਿਆਂ ਦਾ ਕੰਮ ਆਜੂ।
ਬੱਚਿਆਂ ਦੇ ਕੰਮ।
ਬੱਚਿਆਂ ਦੇ ਕੰਮ ਆ ਗਏ।
ਠੀਕ ਹੈ ਨਾ?
ਸਹੀ ਗੱਲ ਹੈ।
ਦੋ ਜੀ ਕਮਾਉਂਦੇ ਹੋਣਗੇ ਤਾਂ ਚਾਰ ਜੀ ਖਾਣਗੇ,
ਹਾਂਜੀ ਹਾਂਜੀ।
ਖਾਣਗੇ।
ਮੰਗਣ ਦੀ ਕਿਸੇ ਤੋਂ ਲੋੜ ਨਹੀਂ।
ਲੋੜ ਹੀ ਨਹੀਂ।
ਠੀਕ ਹੈ, ਮੈਨੂੰ 2 ਦਿਨ ਦੇ ਦੇ, ਮੈਂ ਤੈਨੂੰ ਨਾ ਪਰਸੋਂ ਨੂੰ ਮੈਂ ਤੈਨੂੰ ਕਾਲ ਮੈਂ ਕਰਦਾ, ਅਸੀਂ ਫਿਰ ਆਹ ਵੇਖ ਲਈਏ ਇਹ ਵੀਰ ਕੀ ਕਰਦੇ ਆ, ਤੈਨੂੰ ਕੁਝ ਦਿੰਦੇ ਆ ਹੋਰ ਕਿ ਨਹੀਂ ਦਿੰਦੇ। ਆ 9500 ਤਾਂ ਤੈਨੂੰ ਦੇਤਾ ਉਹਨਾਂ ਨੇ, ਤੇ ਬਾਕੀ ਕੀ ਪਤਾ ਹੋਰ ਵੀ ਦੇ ਦੇਣ।
ਹਾਂਜੀ ਹਾਂਜੀ।
ਜੇ ਦਿੰਦੇ ਆ ਤਾਂ ਠੀਕ ਹੈ, ਜੇ ਨਹੀਂ ਦੇਣਗੇ ਤਾਂ ਫਿਰ ਦੇਖਦੇ ਆ। ਠੀਕ ਹੈ, ਬਾਕੀ ਕੋਈ ਗੱਲ ਨਹੀਂ, ਮੇਰੇ ਵੱਲੋਂ ਤੁਹਾਨੂੰ ਇੱਕ ਰੇਹੜੀ ਜ਼ਰੂਰ ਮਿਲੂਗੀ ਚਾਹ ਪਾਣੀ ਵਾਸਤੇ। ਠੀਕ ਹੈ ਜੀ, ਚਲੋ ਠੀਕ ਹੈ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚਲੋ ਪਿਆਰਿਓ, ਆਪਾਂ ਚੱਲਦੇ ਹੁਣ।